ਨਰਕ ਕਿਹਨੂੰ ਕਿਹਾ ਜਾਂਦਾ, ਇਸ ਗਲੀ 'ਚ ਆ ਕੇ ਪਤਾ ਲੱਗਦਾ ਕਿ ਵੀ ਨਰਕ ਕਿਹਨੂੰ ਕਿਹਾ ਜਾਂਦਾ। ਕੂਲਰ ਦੀ ਮੋਟਰਾਂ ਰਾਹੀਂ ਜਿਹੜੇ ਹੈਗੇ ਆਪਣੇ ਜੁਗਾੜ ਬਣਾ ਕੇ, ਹੋਦੀਆਂ ਬਣਾ ਕੇ ਪਾਣੀ ਬਾਹਰ ਕੱਢ ਰਹੇ ਹੈ। ਕਿ ਤੁਸੀਂ ਇਹ ਮਕਾਨ ਖਰੀਦੇ ਹੋਏ ਹੈ ਜਾਂ ਸਰਕਾਰ ਨੇ ਤੁਹਾਨੂੰ ਫ੍ਰੀ ਦਿੱਤਾ ਹੈ? ਤੁਹਾਡੀ ਆਪਣੀ ਰਜਿਸਟਰੀ ਕਰਾਈ ਵੀ ਹੈ, ਤੁਹਾਡੀ ਵੋਟਾਂ ਤੋਂ ਇਹ ਜਿੱਤੇ ਆ, ਉਸ ਤੋਂ ਬਾਅਦ ਤੁਹਾਡਾ ਇਹ ਹਾਲ। ਇਹ ਕੋਈ ਸਾਨੂੰ ਪੁੱਛੇ ਕਿ ਨਰਕ ਕਿਹੋ ਜਿਹਾ ਹੁੰਦਾ, ਅਸੀਂ ਉਹਨੂੰ ਕਹਿ ਦਈਏ ਕਿ ਵਾਰਡ ਨੰਬਰ ਪੰਦਰਾਂ ਦੀ ਇਸ ਗਲੀ 'ਚ ਚਲਾ ਜਾ।
ਲੋਕੀ ਮਰਿਆ ਭੁਗਤਦੇ ਨੇ ਤੇ ਜੀਵਦੇ ਭੁਗਤਣੇ ਪਏ ਆ।
ਹੁਣ ਤੇ ਸਾਨੂੰ ਇੰਨਾ ਗੁੱਸਾ ਚੜਦਾ ਵੀ ਡਾਂਗਾਂ ਦੇ ਨਾਲ ਪਿੱਛਾ ਭਜਾਈਏ ਜਿਹੜਾ ਕਬੋਟ ਵਾਲਾ ਆ ਗਿਆ।
ਇਹ ਜਦ congress 'ਚ ਸੀਗੇ, aam aadmi party 'ਚ ਗਏ ਸੀ, ਤੁਹਾਨੂੰ ਪੁੱਛ ਕੇ ਗਏ ਸੀ?
ਕੀ ਪਤਾ ਕੋ ਨਹੀਂ ਪੁੱਛਿਆ।
ਨਹੀਂ, ਸਾਨੂੰ ਆਪਣੇ ਫਾਇਦੇ ਤੇ ਗਏ ਤੇ ਸਾਨੂੰ ਤੇ ਹਨੇਰਾ ਝੱਟਣਾ ਪੈ ਗਿਆ ਨਾ।
ਅਗਲੀ ਵਾਰ ਐਮਸੀ ਸਾਹਿਬ ਤੁਹਾਡੇ ਤੋਂ ਵੋਟਾਂ ਮੰਗਣ ਆਓਗੇ, ਫੁੱਲਾਂ ਦਾ ਹਾਰ ਪਾਓਗੇ ਇਹਨਾਂ ਦੇ ਗਲ 'ਚ?
ਆਦੇ ਨੇ ਬੱਚਾ ਰੋਂਦਾ ਤਾਂ ਮਾਂ ਦੁੱਧ ਦਿੰਦੀ, ਅਸਾਂ ਤੇ ਰੋ ਰੋ ਕੇ ਵੀ ਮਰ ਗਏ ਆ।
ਮਤਲਬ ਵੋਟਾਂ ਵਾ ਕੇ ਤੁਹਾ- ਤੁਸੀਂ ਇਹ ਵੀ ਕਸੂਰ ਕਰਤਾ ਕਿ ਤੁਸੀਂ ਰਿਸ਼ਤੇਦਾਰੀ ਤੋੜ ਬੈਠੇ ਸਾਰੀ।
ਦੌੜ ਬੈਠੇ।
कि हमारे रिश्तेदार भी कोई भी नहीं आई प्यार था, क्या करें हम?
रिश्तेदार भी नहीं आते?
ना।
वो क्या कहते हैं रिश्तेदार?
वो कह रहे गंदगी है, हम क्या करें अब?
ਸਾਡੇ ਨਾਲ ਐਮਸੀ ਸਾਹਿਬ ਵੀ ਹੈ, ਪਹਿਲਾਂ ਇਹਨਾਂ ਨੂੰ ਪੁੱਛ ਲਈਏ ਕਿਹੜੇ ਫਾਇਦੇ ਦੇ ਲਈ ਇਹ aam aadmi party ਘੁੰਮ ਕੇ ਆਏ ਹੋ।
ਤੂੰ ਤੇ ਆਪਣਾ ਫਾਇਦਾ ਉਠਾ ਲਿਆ ਉਧਰ ਜਾ ਕੇ, ਸਾਨੂੰ ਪੁੱਛ ਕੇ ਜਾਂਦਾ।
ਇਹ ਦੇਖੋ, ਇੱਕ ਅਫਵਾਹ ਫੈਲੀ ਸੀ ਕਿ ਐਮਸੀਆਂ ਨੂੰ ਪੈਸੇ ਦਿੱਤੇ ਗਏ ਹੈ ਉੱਥੇ ਜਾਣ ਦੇ ਲਈ। ਕਿਹੜੀ ਕਮਿਟਮੈਂਟ ਹੋਈ ਸੀ ਤੁਹਾਡੇ ਕੋਲ ਜਿਹੜਾ ਤੁਸੀਂ ਕੰਬੋਜ ਸਾਹਿਬ ਨੂੰ ਧੋਖਾ ਦੇ ਕੇ ਉੱਥੇ ਗਏ ਸੀ? ਤੁਸੀਂ ਕੋਈ ਕਮਿਟਮੈਂਟ ਕਰਕੇ ਗਏ ਸੀ ਮੈਡਮ ਕੋਲ ਕਿ ਵੀ ਮੈਂ ਤੁਹਾਡੇ ਕੋਲ ਸ਼ਾਮਿਲ ਹੋ ਜਾਵਾਂਗਾ, ਆ ਜਾਵਾਂਗਾ, ਪਰ ਮੇਰਾ ਇਹ ਕੰਮ ਹੋਣਾ ਚਾਹੀਦਾ ਹੈ? ਲਾਈਟਾਂ ਬੰਦ ਪਈਆਂ, ਸੜਕ ਦਾ ਤੁਸੀਂ ਹਾਲ ਦੇਖ ਲਓ ਕਿਆ ਹੈ, ਤੇ ਹੋਦੀਆਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਆਪਣੇ ਪੈਸਿਆਂ ਨਾਲ ਬਣਾਈਆਂ। ਕਿਆ ਇਸ ਕਰਕੇ ਇਹਨਾਂ ਨੇ ਵੋਟਾਂ ਪਾਈਆਂ ਸੀਗੀਆਂ? ਇਹ ਸਵਾਲ ਹੈ।
ਜਿਹੜਾ ਵੀ ਕੋਈ ਆ ਗਿਆ, ਨੰਗਾ ਕਰਕੇ ਘੱਲਣਾ। ਹੁਣ ਐਤਕੀ ਵੋਟ ਨਹੀਂ ਪਾਉਂਦੀ ਕਿਸੇ ਨੂੰ। ਅੱਗੇ ਤੇ ਆਂਹਦੇ ਸੀ ਨਾ ਵੀ ਡੇਰੇ ਤੋਂ ਨਠਾਇਆ ਏ, ਹੁਣ ਡੇਰੇ ਤੋਂ ਕੱਪੜੇ ਪਾੜ ਕੇ ਉਹਨਾਂ ਨੂੰ ਸਾਰਿਆਂ ਨੂੰ ਨੰਗਾ, ਜਿਹੜਾ ਵੀ ਕੋਈ ਬੰਦਾ ਆਇਆ ਕਰਕੇ ਘੱਲਾਂਗੇ।
ਮਾਤਾ ਜੀ, ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਰਾਜਪੁਰਾ ਦੀ ਵਾਰਡ ਨੰਬਰ ਪੰਦਰਾਂ ਦੇ ਵਿੱਚ ਖੜੇ ਹਾਂ। ਮੈਂ ਇੱਥੇ ਜਦ ਪਹੁੰਚਿਆ ਤਾਂ ਮੈਂ ਦੇਖਿਆ ਕਿ ਵੀ ਇੱਕ ਜਿਹੜਾ ਕਹਿੰਦੇ ਨੇ ਕਿ ਵੀ ਨਰਕ ਭਰੀ ਜ਼ਿੰਦਗੀ, ਨਰਕ ਕਿਹਨੂੰ ਕਿਹਾ ਜਾਂਦਾ, ਇਸ ਗਲੀ 'ਚ ਆ ਕੇ ਪਤਾ ਲੱਗਦਾ ਕਿ ਵੀ ਨਰਕ ਕਿਹਨੂੰ ਕਿਹਾ ਜਾਂਦਾ। ਛੋਟੇ ਛੋਟੇ ਬੱਚੇ ਆ ਇੱਥੇ, ਠੀਕ, ਇੰਨੀ ਗੰਦੀ ਸਮੈਲ ਇੱਥੇ ਆਈ ਵੀ ਹੈ, ਜੁਗਾੜਾਂ ਨਾਲ ਇਹ ਇੱਥੇ ਰਹਿ ਰਹੇ ਹੈ। ਘਰਾਂ ਦਾ ਪਾਣੀ ਕਿਸ ਤਰੀਕੇ ਨਾਲ ਕੱਢਿਆ ਜਾ ਰਿਹਾ, ਹਰ ਇੱਕ ਘਰ ਦੇ ਅੰਦਰ ਇਹ ਪਾਈਪ ਅ, ਲੱਗਿਆ ਹੋਇਆ, ਜਿਹੜਾ ਆਪਾਂ ਬਾਗਾਂ ਨੂੰ ਪਾ- ਪਾਣੀ ਦਿੰਦੇ ਆ, ਉਹ ਵਾਲਾ ਪਾਈਪ ਲਾ ਕੇ ਇਹਨਾਂ ਨੇ ਕੂਲਰ ਦੀ ਮੋਟਰਾਂ ਰਾਹੀਂ ਜਿਹੜੇ ਹੈਗੇ ਆਪਣੇ ਜੁਗਾੜ ਬਣਾ ਕੇ, ਹੋਦੀਆਂ ਬਣਾ ਕੇ ਪਾਣੀ ਬਾਹਰ ਕੱਢ ਰਹੇ ਹੈ। ਤੇ ਤੁਸੀਂ ਆਪ ਸੋਚ ਸਕਦੇ ਹੋ ਕਿ ਕਿੰਨੀ ਕੁ ਬੁਰੀ ਹਾਲਤ 'ਚ ਇਹ ਲੋਕੀ ਰਹਿ ਰਹੇ ਹੈ। ਤੁਸੀਂ ਦੇਖ ਸਕਦੇ ਹੋ ਸਾਰੇ ਸਾਰੇ ਦੇ ਸਾਰੇ, ਇੰਨੀ ਗੰਦੀ ਸਮੈਲ ਹੈ ਇੱਥੇ। ਅਸੀਂ ਲੋਕਾਂ ਨੂੰ ਇਹ ਪੁੱਛਾਂਗੇ ਕਿ ਕਿਆ ਚੱਕਰ ਹੈ, ਕਿ ਤੁਸੀਂ ਇਹ ਮਕਾਨ ਖਰੀਦੇ ਹੋਏ ਹੈ ਜਾਂ ਸਰਕਾਰ ਨੇ ਤੁਹਾਨੂੰ ਫ੍ਰੀ ਦਿੱਤਾ ਹੈ, ਕਿ ਤੁਹਾਡੇ ਵੱਲ ਦੇਖ ਹੀ ਨਹੀਂ ਰਹੇ ਹੋ ਕਿ ਇਹ ਤਾਂ ਮਕਾਨ ਫ੍ਰੀ ਦਿੱਤੇ ਹੋਏ, ਜਿਸ ਕੰਡੀਸ਼ਨ 'ਚ ਇਹ, ਅ, ਰਹਿ ਰਹੇ ਉਹਨਾਂ ਨੂੰ ਰਹਿਣ ਦਿਓ। ਅਸੀਂ ਇਹਨਾਂ ਨੂੰ ਪੁੱਛਦੇ ਹਾਂ। ਮਾਤਾ ਜੀ, ਕਿਆ ਕਹਿਣਾ ਚਾਹੋਗੇ, ਇੰਨੀ ਬੁਰੀ ਹਾਲਤ ਵਾਰਡ 'ਚ ਤੁਹਾਡੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਦੇਖੋ ਜਦ ਇੱਥੇ ਆਉਂਦੇ ਆ ਵੋਟਾਂ ਲੈਣ ਵਾਸਤੇ, ਲਾਲ ਸਿੰਘ ਉੱਥੇ ਆਇਆ ਸੀ ਤੇ ਮੈਂ ਉਹਨੂੰ ਕਿਹਾ, ਮਹਾ ਪੁੱਤਰਾ ਹੁਣ ਆਉਂਦੇ ਆ ਵੋਟਾਂ ਲੈਣ, ਪਿੱਛੇ ਤੇ ਸਾਨੂੰ ਕੋਈ ਪੁ- ਪੁੱਛ ਗਿੱਛ ਨਹੀਂ ਆਂਦੀ। ਉਹ ਕਹਿੰਦਾ ਸੀ ਮੈਂ ਆਵਾਂਗਾ ਤੁਹਾਡੇ ਕੋਲ। ਅਸੀਂ ਫੋਨ ਵੀ ਕਰ ਲਏ, ਸਭ ਕੁਝ ਕਰ ਲਿਆ, ਕਦੀ ਆ ਕੇ ਨਹੀਂ ਦੇਖਿਆ ਕਦੇ ਵੀ। ਤੇ ਬਾਜੀ ਕਿੱਦਣ ਕੇ ਬਣਿਆ, ਉਹ ਲਾਈਟਾਂ ਦੇਖੋ ਸਿਰੇ ਸਿਰੇ ਤੱਕ, ਉਹ ਹਮੇਸ਼ਾ ਬੰਦ ਰਹਿੰਦੀ ਹੈ। ਕੋਈ ਇੱਧਰ ਨਾ ਕੋਈ ਬਿਜਲੀ ਵਾਲਾ ਆਂਦਾ। ਇਸ ਤਰ੍ਹਾਂ ਲਵਾਰਸ ਕਲੋਨੀ ਕਲੋਨੀ ਸਮਝੀ ਹੈ। ਇੱਕ ਵੋਟਾਂ ਵੋਟਾਂ ਲੈਣ ਵਾਸਤੇ ਕਾਗਜ਼ਾਂ 'ਚ ਕਲੋਨੀ, ਇਸ ਤਰ੍ਹਾਂ ਕੋਈ ਕਾਗਜ਼ਾਂ 'ਚ ਕਲੋਨੀ ਨਹੀਂ ਹੈਗੀ ਇਹ। ਮੈਂ ਤਾਂ ਉਹਨਾਂ ਨੂੰ ਵੀ ਕਹਿੰਦੀ ਹਾਂ ਜਦ ਆਉਂਦੇ ਆ ਵੀ ਭਰਾਵਾ ਵੀ ਅਸੀਂ ਹੈਗੇ ਆ ਕਿ ਨਹੀਂ, ਵੀ ਕਾਗਜ਼ ਸਾਡੇ ਕ- ਵੀ ਵੋਟਾਂ ਬ- ਬਾਰੇ ਵੋਟਾਂ ਹੀ ਲੈਣ ਆਉਂਦੇ ਆ, ਜਦ ਹੀ ਵੋਟ ਬਣਦੀ ਹੈ, ਉਸ ਤੋਂ ਪਹਿਲਾਂ ਕੋਈ ਸੁਣਵਾਈ ਨਹੀਂ ਸਾਡੀ ਹੈਗੀ ਕਦੇ ਵੀ।
ਇਹਨਾਂ ਵੱਲੋਂ ਤਾਂ ਦਾਅਵੇ ਕੀਤੇ ਜਾਂਦੇ ਕਿ ਅਸੀਂ ਹਰ ਵਾਰਡ ਦਾ ਵਿਕਾਸ ਕਰ ਰਹੇ ਹਾਂ, ਅਸੀਂ ਕੋਈ ਨਹੀਂ ਦੇਖਦੇ।
ਕੋਈ ਵਿਕਾਸ ਨਹੀਂ ਹੈ ਤੁਹਾਡੇ ਸਾਹਮਣੇ। ਇੱਕ ਇਹ ਹੋਦੀਆਂ ਜੇ ਤੁਸੀਂ ਚੱਕ ਕੇ ਦੇਖੋਗੇ ਢੱਕਣ, ਦੋ ਦੋ ਫੁੱਟ ਕੀ ਹੋਦੀਆਂ ਬਣੀ ਵੀ। ਇਹ ਹੋਦੀਆਂ ਹੁੰਦੀਆਂ ਦੋ ਦੋ ਫੁੱਟ ਕੀ? ਦੋ ਦੋ ਫੁੱਟ ਕੀ ਕੋਈ ਹੋਦੀ ਨਹੀਂ ਹੁੰਦੀ ਹੁੰਦੀ ਹੈਗੀ। ਹੁਣ ਇਹ ਨਾਲ ਕੀ ਨਾਲ ਬੰਦ ਹੋ ਗਈਆਂ, ਬਲੌਕ ਹੋ ਗਈਆਂ, ਤੇ ਅਸੀਂ ਕੀ ਕਰੀਏ ਅੱਗੇ? ਹੋਰ ਕੋਈ ਪਾਈਪ ਨਹੀਂ ਪਾਇਆ, ਕੋਈ ਟੂਟੀ ਕਾ ਨਹੀਂ, ਕੋਈ ਹੋਰ ਨਹੀਂ, ਕੋਈ ਕੁਛ ਨਹੀਂ ਕਰਿਆ ਇੱਧਰ ਆ ਕੇ। ਬਸ ਇੱਕ ਫਾਰਮੈਲਿਟੀ ਇੱਕ ਵਾਰੀ ਪੂਰੀ ਕਰ ਗਏ, ਇੱਕ ਵਾਰੀ ਫਾਰਮੈਲਿਟੀ ਪੂਰੀ ਕਰੀਏ, ਬਾਕੀ ਕਿਸੇ ਨੇ ਨਹੀਂ ਆ ਕੇ ਦੇਖਿਆ ਪੁੱਤਰਾ ਕੋਈ ਵੀ। ਜੇ ਕੋਈ ਆਇਆ ਹੋਏ, ਐਮਸੀ ਸਾਹਿਬ ਵੀ ਖੜੇ ਆ, ਇਹ ਵੀ ਕਦੀ ਆਉਂਦੇ ਆ, ਪੁੱਛ ਲਓ ਇਹਨਾਂ ਨੂੰ ਵੀ। ਨਾਲ ਇਹ ਵੀ ਉਹਨਾਂ ਨਾਲ ਮਿਲੇ ਵੇ ਹੁੰਦੇ ਆ।
ਮਾਤਾ ਜੀ, ਕਿਆ ਮਾਤਾ ਜੀ ਕਿਆ ਕਹਿਣਾ ਚਾਹੋਗੇ? ਬੜਾ ਬੁਰਾ ਹਾਲ ਹੈ ਤੁਹਾਡੀ।
ਬਹੁਤ ਬੁਰਾ ਹਾਲ।
ਪਹਿਲਾਂ ਮੈਨੂੰ ਇਹ ਪਹਿਲਾਂ ਮੈਨੂੰ ਇਹ ਦੱਸੋ ਕਿ ਇਹ ਮਕਾਨ ਤੁਸੀਂ ਖਰੀਦੇ ਹੋਏ ਆ ਜਾਂ ਸਰਕਾਰ ਨੇ ਤੁਹਾਨੂੰ ਫ- ਸਰਕਾਰ ਨੇ ਤੁਹਾਨੂੰ ਫ੍ਰੀ ਦਿੱਤੇ ਆ ਇਹ?
ਜੇ ਸਰਕਾਰ ਨੇ ਸਾਨੂੰ ਫ੍ਰੀ ਦਿੱਤੇ ਹੁੰਦੇ, ਸਾਡੀਆਂ ਗਲੀਆਂ ਨਾ ਬਣਾਉਂਦੇ?
ਨਹੀਂ, ਕਿਆ ਪਤਾ ਇਹ ਕਹਿੰਦੇ ਹੁਣ ਕਿ ਫ੍ਰੀ ਤਾਂ ਦਿੱਤੇ ਵੇ, ਬਾਅਦ ਚ ਕੰਮ ਕਰਾ ਲਾਂਗੇ। ਤੁਹਾਡੀ ਆਪਣੀ ਰਜਿਸਟਰੀ ਕਰਾਈ ਵੀ ਹੈ, ਤੁਹਾਡੀ ਵੋਟਾਂ ਤੋਂ ਇਹ ਜਿੱਤੇ ਆ, ਉਸ ਤੋਂ ਬਾਅਦ ਤੁਹਾਡਾ ਇਹ ਹਾਲ ਹੈ।
ਜਦੋਂ ਵੋਟਾਂ ਲੈਣੇ ਉਦੋਂ ਆਉਂਦੇ ਨੇ, ਉਸ ਤੋਂ ਬਾਅਦ ਨਹੀਂ ਆਉਂਦੇ ਹੈਗੇ। ਜਦੋਂ ਵੋਟਾਂ ਲੈਣੇ ਉਦੋਂ ਆਉਂਦੇ ਨੇ, ਇੱਕ ਵਾਰੀ ਹੱਥ ਜੋੜ ਜਾਂਦੇ ਨੇ, ਮਗਰੋਂ ਸਾਰੀ ਉਮਰ ਜੜਾਉਂਦੇ ਰਹਿੰਦੇ ਨੇ।
ਮੈਡਮ ਵੱਲੋਂ ਤਾਂ ਕਿਹਾ ਜਾਂਦਾ ਕਿ ਮੈਂ ਬਹੁਤ ਵਿਕਾਸ ਕਰਾ ਰਹੀ ਹਾਂ, ਮੈਂ ਨਹੀਂ ਦੇਖ ਰਹੀ।
ਕੋਈ ਨਹੀਂ ਕਰਦੀ ਵੀ ਜਿਹੜਾ ਸਿਫਾਰਸ਼ੀ ਉਹਦੀ ਕਰ ਦਿੱਤੀ, ਜਿਹੜਾ ਨਹੀਂ ਸਿਫਾਰਸ਼ੀ ਉਹਦੀ ਨਾ ਕੀਤੀ।
ਜਿਹੜਾ ਸਿਫਾਰਸ਼ੀ ਏ, ਉਹਦੀ ਤੇ ਕਰਦੀ ਤੋਂ ਸੁਣਵਾਈ ਹੋ ਗਈ, ਉਹਦੀ ਇੱਥੇ ਸੁਣਵਾਈ, ਉਹਦੀ ਉੱਤੇ ਵੀ ਸੁਣਵਾਈ ਏ। ਜੇ ਸਿਫਾਰਸ਼ ਨਹੀਂ ਉਹਦਾ ਕੁਝ ਵੀ ਨਹੀਂ ਹੋ।
ਜਿਹੜਾ ਗਰੀਬ ਵਾਲੇ ਵਾਲ ਕੋਈ ਆਉਣਾ ਨਹੀਂ ਕੋਈ।
ਜਿਹੜੇ ਇਹ ਤੁਸੀਂ ਕੂਲਰ ਦੀ ਮੋਟਰਾਂ ਦੇ ਨਾਲ ਇਹ ਪਾਣੀ ਬਾਹਰ ਕੱਢ ਰਹੇ ਹੋ, ਕਿੰਨੇ ਕੁ ਦਿਨ ਕੱਢ ਜਾਂਦੀ ਹੈ ਇਹ?
ਇਹ ਹਫ਼ਤਾ ਵੀ ਨਹੀਂ ਕੱਢਦੀ, ਸੜ ਜਾਂਦੀ ਏ।
ਕਿੰਨੇ ਕੁ ਦੀ ਆਉਂਦੀ ਹੈ ਇੱਕ ਮੋਟਰ ਇਹ, ਕਿੰਨੇ ਕੁ ਦੀ ਹੁੰਦੀ ਹੈ?
ਇਹ ਪੰਜ ਸੌ ਦੀ।
ਪੰਜ ਸੌ ਦੀ ਮੋਟਰ ਆਉਂਦੀ ਹੈ, ਹਫਤਾ ਨਹੀਂ ਕੱਢਦੀ, ਮਤਲਬ ਤੁਹਾਡੇ ਦੋ ਹਜ਼ਾਰ ਰੁਪਇਆ ਮਹੀਨੇ ਦਾ ਖਰਚਾ ਤਾਂ ਇਹ ਫालतू ਦਾ ਲੱਗਿਆ ਹੋਇਆ।
ਹਾਂ, ਪੰਜ ਸੌ ਦੀ। ਹਾਂ,
ਇਹ
ਪੁੱਛ ਕੇ ਪੁੱਛ ਨਾ ਕੁਝ ਇਹਨੂੰ ਤੇ ਕਿਤੇ ਦਾਨ ਕਰਦੀ ਉਹ ਠੀਕ ਏ।
ਇਹ ਤੁਹਾਨੂੰ ਵੋਟਾਂ ਪਾਉਣ ਦਾ ਇਨਾਮ ਮਿਲਿਆ ਇਹ?
ਉਹ ਇਹ ਵਾਰ ਨਾਮ ਦਿੱਤੇ ਉਹਨਾਂ ਨੇ। ਲੋਕ ਉਹ, ਲੋਕੀ ਬੋਤਲਾਂ ਪੀਣ ਨੂੰ ਦਿੰਦੇ ਨੇ, ਇਹ ਤੇ ਨਹੀਂ ਤੇ ਕੁਛ ਮੰਗਦੇ ਵੀ ਉਹਨਾਂ ਕੋਲ ਕੁਛ ਨਹੀਂ ਹੋ। ਅਸੀਂ ਤੇ ਇਹ ਵਾਰ ਆਨੇ ਸਾਨੂੰ ਇਹ ਹੀ ਹੈ, ਸਾਡੀ ਗਲੀ ਬਣਾ ਦਿਓ।
ਜੇ ਕੋਈ ਸਾਨੂੰ ਪੁੱਛੇ ਕਿ ਨਰਕ ਕਿਹੋ ਜਿਹਾ ਹੁੰਦਾ, ਅਸੀਂ ਉਹਨੂੰ ਕਹਿ ਦਈਏ ਕਿ ਵਾਰਡ ਨੰਬਰ ਪੰਦਰਾਂ ਦੀ ਇਸ ਗਲੀ 'ਚ ਚਲਾ ਜਾਏ।
ਹਾਂ, ਜਦ ਮਰਜ਼ੀ ਭੇਜ ਦੋ ਨਰਕ ਵਾਸਤੇ, ਭੇਜੋ, ਕੋਈ ਆਏਗਾ ਹੀ ਨਹੀਂ।
ਲੋਕੀ ਮਰਿਆ ਭੁਗਤਦੇ ਨੇ ਤੇ ਜੀਵਦੇ ਭੁਗਤਣੇ ਪਏ ਆ।
ਸਾਨੂੰ ਤੇ ਮੁਸ਼ਕ ਦਾ ਵੀ ਨਹੀਂ ਪਤਾ, ਸਾਨੂੰ ਮੁਸ਼ਕ ਦਾ ਪਤਾ ਹੀ ਨਹੀਂ ਹੈ ਮੁਸ਼ਕ ਕਿਵੇਂ ਦੀ ਹੁੰਦੀ।
ਲੋਕੀ ਤੇ ਮਰਿਆ ਭੁਗਤਦੇ ਨੇ ਨਾ ਪੁੱਤਰ, ਲੋਕੀ ਮਰਿਆ ਆ ਭੁ- ਭੁਗਤਦੇ ਨੇ ਤੇ ਅਸੀਂ ਤੇ ਜੀਵਦੇ ਭੁਗਤਣੇ ਪਏ ਆ।
ਲੋਕੀ ਕਹਿੰਦੇ ਨੇ ਮੂੰਹ ਦੇ ਅੱਗੇ ਕੱਪੜੇ ਲੈ ਲੈ ਮੁਸ਼ਕ ਆਉਂਦੀ,
ਲੋਕੀ ਇਹਦਾ ਨਰਕ ਸਵਰਗ ਅੱਗੇ ਵੀ, ਇੱਥੇ ਤੇ ਇੱਥੇ ਭੁਗਤਣੇ ਪਏ ਆ।
ਨਾਲ ਹੀ ਰਲ ਗਏ ਆ।
ਕਿਆ ਕਹਿਣਾ ਚਾਹੋਗੇ, ਇੰਨਾ ਬੁਰਾ ਹਾਲ ਤੁਹਾਡਾ,
ਇੰਨਾ ਬੁਰਾ ਹਾਲ, ਮੈਂ ਕਿਹਾ ਮੁਸ਼ਕ ਦਾ ਪਤਾ ਨਹੀਂ ਉਹ ਬਈ ਮੁਸ਼ਕ ਹੁੰਦੀ ਕੀ ਹੈ, ਨਾਲ ਹੀ ਰਲ ਗਿਆ ਮੁਸ਼ਕ ਦੇ। ਹੈ
ਹਜੇ ਤਾਂ ਨੇੜੇ ਤੇੜੇ ਬਾਰਿਸ਼ ਵੀ ਨਹੀਂ ਹੋਈ ਤਾਂ ਇੱਥੇ ਆਣਾ ਇੰਨਾ ਔਖਾ ਹੈ।
ਇੰਨਾ ਔਖਾ ਜੇ ਬਾਰਿਸ਼ ਹੋ ਜਾਂਦੀ ਏ, ਅੰਦਰਾਂ ਚ ਇੰਨਾ ਨਾ ਪਾਣੀ ਵੜ ਜਾਂਦਾ।
ਅੰਦਰਾਂ ਹੀ ਪਾਣੀ ਹੋ ਜਾਂਦੇ ਆ, ਇਹਨਾਂ ਅੰਦਰਾਂ ਹੀ ਪਾਣੀ ਹੋ ਜਾਂਦੇ ਆ, ਅਸੀਂ ਚੁੱਪ ਹੀ ਹੋ ਜਾਂਦੇ ਆ।
ਜਾ ਕੇ ਅੰਦਰ ਕਮਰੇ ਵੇਖੋ, ਕਮਰੇ ਡਿੱਗਣ ਵਾਲੇ ਹੋਏ ਨੇ, ਪਾਣੀ ਰੁਕ ਜਾਂਦਾ, ਅੰਦਰਾਂ ਚ ਵੜ ਜਾਂਦਾ।
ਘਰ 'ਚ ਤੁਹਾਡੇ ਛੋਟੇ ਛੋਟੇ ਬੱਚੇ ਹੈ,
ਬੱਚੇ ਉਹ ਮੈਂ ਛੋਟੇ ਛੋਟੇ, ਮੇਰੇ ਪੋਤਰਾ ਟਿਊਸ਼ਨ ਗਏ ਆ,
ਉਹ ਤੁਹਾਨੂੰ ਕਹਿੰਦੇ ਨਹੀਂ ਕਿ ਕਿੱਥੇ ਸਾਨੂੰ ਫਸਾਤੇ ਇਹ ਜੀ ਨਰਕ?
ਉਹ ਤੇ ਰੋਜ਼ ਸਾਨੂੰ ਪਿੱਟਦੇ ਨੇ, ਤੁਸੀਂ ਇੱਥੇ ਕਿੱਥੇ ਬੈਠੇ ਹੋ, ਤੁਸੀਂ ਕਿੱਥੇ ਹੋਰ ਨਹੀਂ ਕਿੱਧਰ ਜਾ ਸਕਦੇ, ਹੋਰ ਨਹੀਂ ਕਿੱਧਰ, ਕਿੱਥੇ ਜਾਈਏ, ਗੁੰਜਾਇਸ਼ ਹੈ ਮਰ ਕੇ ਤੇ ਰੋਟੀ ਪੂਰੀ ਹੁੰਦੀ ਹੈ, ਮਜਬੂਰੀ ਹੈ।
ਮਜਬੂਰੀ ਹੈ, ਘਰ ਬਣਾਉਣਾ ਬੜਾ ਔਖਾ।
ਹੈਂ ਘਰ ਬਣਾਉਣਾ ਬੜਾ ਔਖਾ, ਜੇ ਮਾੜਾ ਮੋਟਾ ਬਣਾ ਕੇ ਬੈਠੇ ਹੋ, ਡਿੱਗਣ ਵਾਲੇ ਹੋਏ ਨੇ। ਜਾ ਕੇ ਅੰਦਰ ਵੇਖ ਲਓ, ਭਾਵੇਂ ਫੋਟੋਆਂ ਖਿੱਚ ਕੇ ਲੈ ਜਾਓ ਵੀ ਕੀ ਹਾਲ ਹੈ ਇਹਨਾਂ ਦਾ, ਇਹ ਕਲੋਨੀ ਵਾਲਿਆਂ ਦਾ।
ਹੁਣ ਸੜਕ ਦਾ ਵੀ ਬੜਾ ਬੁਰਾ ਹਾਲ ਹੈ। ਨਾਲੇ ਐਮਸੀ ਸਾਹਿਬ ਐਮਸੀ ਸਾਹਿਬ ਤਾਂ ਕਹਿੰਦੇ ਕਿ ਮੈਡਮ ਤਾਂ ਇੱਥੇ ਉਦਘਾਟਨ ਕਰਕੇ ਗਏ ਆ ਪਿੱਛੇ।
ਤੇ ਸੜਕ ਦਾ ਵੀ ਬੁਰਾ ਪਿੱਛੇ ਨਹੀਂ।
ਫਿਰ ਬਣਿਆ ਤਾਂ ਕੋਈ ਨਹੀਂ ਤੁਹਾਡੇ ਸਾਹਮਣੇ ਬਣਦਾ ਪਿਆ।
ਇਹ ਐਮਸੀ ਸਾਹਿਬ ਕਿਤੇ ਮੈਡਮ ਦੀ ਸਪੋਰਟ ਤਾਂ ਨਹੀਂ ਕਰਦੇ?
ਗੱਲ ਸੁਣ, ਕੋਈ ਕੋਈ ਨਹੀਂ ਆਇਆ ਟੂਟੀ ਵਾਲਾ ਪੈਪ, ਕੋਈ ਨਹੀਂ ਆਇਆ ਬਾਰਿਸ਼ ਵਾਲਾ ਪੈਪ, ਕੋਈ ਨਹੀਂ ਆਇਆ ਗੈਸ ਸਿਲੰਡਰ ਵਾਲਾ, ਠੀਕ ਹੈ ਨਾ। ਹੁਣ ਤੇ ਸਾਨੂੰ ਇੰਨਾ ਗੁੱਸਾ ਚੜਦਾ ਵੀ ਡਾਂਗਾਂ ਦੇ ਨਾਲ ਪਿੱਛਾ ਭਜਾਈਏ ਜਿਹੜਾ ਕਬੋਟ ਵਾਲਾ ਆ ਜੇ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਐਮਸੀ ਸਾਹਿਬ aam aadmi party ਚਲੇ ਗਏ ਸੀ congress ਨੂੰ ਛੱਡ ਕੇ, ਠੀਕ ਹੈ, ਫਿਰ ਉਸ ਤੋਂ ਬਾਅਦ ਵਾਪਸ ਆ ਗਏ।
ਮੇਰੀ ਗੱਲ
ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਵਾਰਡ ਵਾਲਿਆਂ ਨੇ ਕਿਹਾ ਕਿ ਉਸੇ ਉੱਥੇ ਜਾ ਕੇ ਆਓ।
ਆਸਾਂ ਕੋਈ ਨਹੀਂ ਕਿਹਾ, ਮੇਰੀ ਸੁਣੋ ਗੱਲ, ਆਸਾਂ ਤੇ ਕਿਸੇ ਦੀ ਰਾਖੀ ਬੈਠੇ ਆ, ਆਪਾਂ ਤੇ ਆਪਣੇ ਘਰ ਬੈਠੇ ਆ ਨਾ। ਆਪਾਂ ਵੋਟਾਂ ਪਾਤੀਆਂ ਨੇ, ਯਕੀਨ ਤੇ ਪਾਈਆਂ ਨੇ, ਵਿਸ਼ਵਾਸ ਰੱਬ ਤੇ ਆਦੇ ਨੇ ਕਰੀਦਾ ਹੈ ਕਿ ਨਹੀਂ, ਵੀ ਇਹ ਵੋਟਾਂ ਸਾਡੇ ਕੋਲ ਲੈ ਗਏ ਨੇ, ਆਖਣ ਲੱਗੇ ਤੁਹਾਡਾ ਕੰਮ ਹੋਵੇਗਾ, ਵਿਸ਼ਵਾਸ ਵੱਧ ਗਿਆ ਨਾ। ਜਦੋਂ ਆਪਾਂ ਇੱਕ ਵਾਰੀ ਆਖਦੀ ਵੀ ਤੇਰੀ ਚੀਜ਼, ਇਹਨੂੰ ਵੋਟਾਂ ਦੇਤੀਆਂ ਨਾ ਅਸਾਂ, ਹੈ ਕਿ ਨਹੀਂ, ਇਹਨੂੰ ਮੁਖੀ ਬਣਾਤਾ, ਪੁੱਛ ਲੈ ਮੂੰਹ ਤੇ ਆਪਾਂ ਚੁਗਲੀ ਨਹੀਂ ਹੈ ਕਿ ਨਹੀਂ।
ਹਾਂ, ਤੁਸੀਂ ਮੁਖੀ ਬਣਾਤੇ ਇਹਨਾਂ ਨੂੰ। ਹਾਂ ਹਾਂ
ਇਹਨੂੰ ਵੋਟਾਂ ਬੰਨਵੀਆਂ ਵੋਟਾਂ ਮੈਂ ਪਵਾਈਆਂ ਨੇ, ਪੁੱਛ ਲੈ ਸਾਰਿਆਂ ਨੂੰ ਪਿੱਛੇ ਲਾ ਕੇ ਪਰਤ ਕੇ ਸਾਡਾ ਇਹ ਹਾਲ ਹੁੰਦਾ
ਠੀਕ ਹੈ।
ਆਖਦੇ ਨੇ ਪਹਿਲਾਂ, ਆਖਦੇ ਨੇ ਪਹਿਲਾਂ ਇਹ ਗਲੀ ਬਣੇਗੀ, ਇਹ ਗਲੀ ਬਣੇਗੀ, ਉਧਰ ਗਲੀਆਂ ਸਾਰੀਆਂ ਬਣ ਗਈਆਂ, ਇੱਧਰ ਗਲੀ ਵਾਲਾ ਕੋਈ ਵੀ ਨਹੀਂ ਆਇਆ।
ਸਾਰਿਆਂ ਦੀਆਂ।
ਇਹ ਜਦ congress 'ਚ ਸੀਗੇ, aam aadmi party 'ਚ ਗਏ ਸੀ, ਤੁਹਾਨੂੰ ਪੁੱਛ ਕੇ ਗਏ ਸੀ?
ਕੀ ਪਤਾ, ਸਾਨੂੰ ਕੋਈ ਨਹੀਂ ਪੁੱਛਿਆ, ਸਾਨੂੰ ਕੋਈ ਨਹੀਂ
ਨਹੀਂ, ਸਾਨੂੰ ਕੋਈ ਪੁੱਛਿਆ ਨਹੀਂ।
ਆਪਣੇ ਆਪਣੇ ਫਾਇਦੇ ਲਈ ਗਏ ਸੀ ਇਹ।
ਪੁੱਛਿਆ। ਇਹ ਆਪਣੀ ਉਹਦੇ ਵਾਸਤੇ ਗਏ ਹੋਣੇ ਨੇ, ਕੋਈ ਇਹਨਾਂ ਨੂੰ ਮਜਬੂਰੀ ਹੋਣੀ ਹੈ ਤਾਂ ਗਏ ਹੋਣੇ ਆ।
ਗੱਲ ਸੁਣ, ਇਹਨਾਂ ਇਹ ਆਪਣੇ ਫਾਇਦਿਆਂ ਤੇ ਗਏ ਤੇ ਸਾਨੂੰ ਤੇ ਹਨੇਰਾ ਝੱਟਣਾ ਪੈ ਗਿਆ ਨਾ।
ਨਾ ਨਾ,
ਸਾਰਾ ਕੋਈ ਸੋਚਦਾ ਆਪਣੀ ਕੁਰਸੀ ਵੱਲ ਸੋਚਦਾ, ਕਿਸੇ ਗਰੀਬ ਵੱਲ ਨਹੀਂ ਵੇਖਦਾ ਕੋਈ।
ਉਸ ਤੋਂ ਬਾਅਦ ਇਹ ਵਾਪਸ congress 'ਚ ਆ ਗਏ, ਇਹਦਾ ਨੁਕਸਾਨ ਤੁਹਾਨੂੰ ਹੋ ਰਿਹਾ।
ਇਹ ਸਾਨੂੰ ਹੋ ਰਿਹਾ ਹੈ ਕਿ ਨਹੀਂ।
ਇਹ ਇਹ ਇਹਦਾ ਨਰਕ ਅਸੀਂ ਭੋਗਣੇ ਪਏ ਆ, ਇਹਦਾ ਨਰਕ ਅਸੀਂ ਭੋਗਣ ਡੇ ਆ।
ਜਿਹਦੇ ਵੱਲ ਵੀ ਅਸਾਂ ਗਏ ਆ, ਹੈ ਕਿ ਨਹੀਂ, ਜਿਹਦੇ ਵੱਲ ਵੀ ਅਸੀਂ ਗਏ ਆ, ਆਖਣ ਲੱਗੇ ਤੁਹਾਡਾ ਐਮਸੀ ਜਿਹੜਾ ਏ, ਤੁਸੀਂ ਜਾਣੋ ਤੁਹਾਡਾ ਐਮਸੀ ਜਾਣੇ।
ਸਹੀ ਗੱਲ ਨਾ।
ਉਹ ਤੁਹਾਡਾ ਐਮਸੀ ਲੱਗਦਾ, ਸਾਡੇ ਵੱਲ ਨਹੀਂ ਆਉਣਾ।
ਅਗਲੀ ਵਾਰ ਐਮਸੀ ਸਾਹਿਬ ਤੁਹਾਡੇ ਤੋਂ ਵੋਟਾਂ ਮੰਗਣ ਆਓਗੇ, ਫੁੱਲਾਂ ਦਾ ਹਾਰ ਪਾਉਂਗੇ ਇਹਨਾਂ ਦੇ ਗਲ 'ਚ?
ਨਹੀਂ, ਫੁੱਲਾਂ ਦਾ ਹਾਰ ਜੇ ਪਵਾਉਣ ਜੋਗਾ ਹੋਵੇਗਾ ਤਾਂ ਪਾਵਾਂਗੇ ਨਾ, ਮੂੰਹ ਤੇ ਆਖਣੀ ਆ। ਜੇ ਪਵਾਉਣ ਜੋਗਾ ਹੋਵੇਗਾ ਤਾਂ ਹੀ ਪਾਵਾਂਗੇ, ਜੇ ਇਤਨਾ ਹੀ ਸਹੀ ਹੈ।
ਫੁੱਲਾਂ ਪਾਉਂਦੇ ਹੋ ਤਾਂ ਹੀ ਪਾਉਂਦੇ।
ਮੈਡਮ ਬਾਰੇ ਕਿਆ ਕਹੋਗੇ? ਲੋ- ਲੋਕ ਸਭਾ ਇਲੈਕਸ਼ਨ ਆ ਗਏ, ਹੁਣ ਤੁਹਾਡੇ ਕੋਲ ਆਣਾ ਮੈਡਮ ਨੇ ਦੁਬਾਰਾ।
ਫੁੱਲਾਂ ਦਾ, ਮੇਰੀ ਗੱਲ ਸੁਣ, ਫੁੱਲਾਂ ਦਾ ਛੱਡ ਕੇ ਪੈਸਿਆਂ ਦਾ ਪਾ ਦਿਆਂਗੇ ਹਾਰ, ਪਰ ਸਾਡੇ ਜੇ ਬੱਚੇ ਜੇ ਨਰਕ ਚੋਂ ਕੱਢਣ, ਜੇ ਬੱਚੇ ਖੁਸ਼ ਹੋਣ ਤਾਂ ਹੀ ਹੈ ਨਾ, ਹੈ ਕਿ ਨਹੀਂ?
ਇਸ ਨਰਕ ਚੋਂ- ਇਸ ਨਰਕ ਚੋਂ ਕੱਢਣ।
ਆਦੇ ਨੇ ਬੱਚਾ ਰੋਂਦਾ ਤਾਂ ਮਾਂ ਦੁੱਧ ਦਿੰਦੀ ਹੈ। ਅਸਾਂ ਤੇ ਰੋ ਰੋ ਕੇ ਵੀ ਮਰ ਗਏ ਆ, ਹੈ ਕਿ ਨਹੀਂ? ਸਾਡੀ ਤਾਂ ਵੀ ਨਹੀਂ ਸੁਣਾਈ।
ਹੁਣ ਮੈਡਮ ਤੁਹਾਡੇ ਕੋਲ ਫੇਰ ਆਣਗੇ, ਲੋਕ ਸਭਾ ਇਲੈਕਸ਼ਨ ਆ ਗਏ ਦੁਬਾਰਾ।
ਨਹੀਂ।
ਕਿੱਦਾਂ ਸਵਾਗਤ ਕਰੋਗੇ ਮੈਡਮ ਦਾ ਇੱਥੇ?
ਮੈਡਮ ਦਾ ਸਵਾਗਤ ਕਰਾਂਗੇ। ਵੇ ਇਹ ਤੁਸੀਂ ਵੇਖ ਹੀ ਚੱਲੇ ਹੋ ਨਾ, ਹੈ ਜੇ ਕੋਈ ਸਵਾਗਤ ਕਰਾਉਣ ਵਾਲਾ ਹੋਵੇਗਾ ਤਾਂ ਹੀ ਕਰਦਾ ਨਾ ਬੰਦਾ, ਹੈ ਕਿ ਨਹੀਂ?
ਵਾਅਦਾ ਕਰੇਗੀ ਬਈ ਮੈਂ ਇਹ ਕੰਮ ਜ਼ਰੂਰ ਕਰਨਾ, ਤਾਂ ਅਸੀਂ ਉਹਦਾ ਕਰਾਂਗੇ। ਜੇ ਸਾਡਾ ਹੀ ਨਹੀਂ, ਉਹਨੇ ਕੁਛ ਵੀ ਕਰਾ, ਤੀਹ ਸਾਲ ਹੋ ਗਏ ਸਾਨੂੰ ਤਾਂ ਇੱਥੇ ਬੈਠਿਆਂ ਨੂੰ, ਆਹ ਸਾਡਾ ਤਾਂ ਬਹੁਤ ਮਾੜਾ ਹਾਲ ਆ।
ਮਾਤਾ ਜੀ, ਤੁਹਾਡੇ ਰਿਸ਼ਤੇਦਾਰ ਹੈਗੇ?
ਵਾਧੂ।
ਉਹ ਆਂਦੇ ਇੱਥੇ?
ਨਹੀਂ ਆਉਂਦੇ, ਕਹਿੰਦੇ ਤੁਹਾਡੇ ਤਾਂ ਮੁਸ਼ਕ ਚੜਦੀ ਆ।
ਅੱਛਾ।
ਬਈ ਮੁਸ਼ਕ ਚੜਦੀ, ਅਸੀਂ ਕਿਵੇਂ ਜਾ ਜੇ ਸਾਡੇ ਮੁੰਡਾ ਪ੍ਰਾਹੁਣਾ ਆਂਦਾ ਚੰਡੀਗੜ੍ਹ ਤੇ ਸਾਡੇ ਬਾਹਰ ਨਹੀਂ ਆ ਕੇ ਬਹਿੰਦਾ, ਕਹਿੰਦਾ ਮੁਸ਼ਕ ਚੜਦੀ ਆ, ਮੈਂ ਨਹੀਂ ਬਾਹਰ ਬਹਿਣਾ।
ਮਤਲਬ ਵੋਟਾਂ ਪਾ ਕੇ ਤੁਹਾ- ਤੁਸੀਂ ਇਹ ਵੀ ਕਸੂਰ ਕਰਤਾ ਕਿ ਤੁਸੀਂ ਰਿਸ਼ਤੇਦਾਰੀ ਤੋੜ ਬੈਠੇ ਸਾਰੀ।
ਤੋੜ ਬੈਠੇ, ਰਿਸ਼ਤੇ ਟੁੱਟੇ ਗਏ ਰਿਸ਼ਤੇ ਸਾਡੇ ਸਾਰੇ, ਜਦ ਕੋਈ ਆਂਦਾ ਹੀ ਨਹੀਂ ਉਰੇ, ਕੋਈ ਸੁਣਾਈਓ ਨਹੀਂ ਸਾਡੀ ਹੈਗੀ। ਅਸੀਂ ਤਾਂ ਬੜੇ ਦੁਖੀ ਹੋਏ ਬੈਠੇ ਆ, ਸਾਡੇ ਬੱਚੇ ਬਹੁਤ ਪਰੇਸ਼ਾਨੀ ਚ ਆ।
ਮਾਤਾ ਜੀ, ਇਹ ਇਹ ਤਾਂ ਚਲੋ ਇਸ ਚੀਜ਼ ਦਾ, ਟਾਇਲਟ ਬਾਥਰੂਮ ਦਾ ਕੀ ਹਾਲ ਹੈ ਤੁਹਾਡਾ?
ਬੁਰਾ ਹਾਲ, ਕਿਤੇ ਪਾ- ਸ- ਸਵਰੇਜ ਦਾ ਪਾਣੀ ਨਹੀਂ ਕਿਧਰੇ ਨਿਕਲਦਾ। ਰੋਟੀ ਖਾਣੀ ਸਾਨੂੰ ਬਹੁਤ ਮੁਸ਼ਕਲ ਆ, ਬੰਦ ਅੰਦਰ ਕੁੰਡੇ ਲਾ ਲਾ ਕੇ ਫਿਰ ਅਸੀਂ ਖਾਣਾ ਖਾਂਦੇ ਆ।
ਮਾਤਾ ਜੀ, ਉਹਨਾਂ ਲੋਕਾਂ ਨੂੰ ਦੱਸੋ ਤੁਸੀਂ ਜਿਹੜੇ ਜਿਹੜੇ ਇਹ ਕਹਿੰਦੇ ਆ ਕਿ ਅਸੀਂ ਸਾਨੂੰ ਚਾਰ ਚਾਰ ਵਾਰ ਸਵੱਛ ਅਭਿਆਨ ਦਾ ਉਹ ਅਵਾਰਡ ਮਿਲਿਆ ਕਿ ਰਾਜਪੁਰੇ ਬੜਾ ਸਾਫ਼ ਹੈ, ਉਹਨਾਂ ਨੂੰ ਦੱਸੋ, ਉਹਨਾਂ ਨੂੰ ਦਿਖਾਓ।
ਇਹ ਦੇਖੋ ਫਿਰ ਤੁਹਾਡੇ ਸਾਹਮਣੇ ਹੀ ਹੈ ਬੇਟੇ।
ਇਹ ਆਦੇ ਹੋਦੀਆਂ ਬਣਾ ਕੇ ਦਿਆਂਗੇ ਅਸਾਂ।
ਹਾਂ, ਕੁਛ ਵੀ ਨਹੀਂ।
ਆਪ ਦਿਆਂਗੇ ਹੋਦੀਆਂ ਬਣਾ ਕੇ, ਕੋਈ ਬਣਾ ਕੇ ਦਿੱਤੀ? ਜਿਹੜਾ ਦਿਹਾੜੀ ਲਾ ਕੇ ਆਉਂਦਾ ਦੋ ਸੌ ਤਿੰਨ ਸੌ ਦਿਹਾੜੀ ਲਵੇਗਾ, ਕਦੀ ਲੱਗਦੀ ਕਦੀ ਨਹੀਂ ਲੱਗਦੀ, ਉਹ ਪੈਪ ਕਿਵੇਂ ਪਾਏਗਾ, ਕਿਵੇਂ ਪਾਏਗਾ? ਜੇ ਗਵਰਨਮੈਂਟ ਨੇ ਸਾਨੂੰ ਸਹੂਲਤ ਨਹੀਂ ਦੇਣੀ, ਕੀ ਫਾਇਦਾ ਵੋਟਾਂ ਪਾਉਣ ਦਾ? ਅਸੀਂ ਕੋਈ ਪੈਸੇ ਲੈਣੇ ਆ?
ਇਹ ਬੱਚੇ ਵੀ ਖੜੇ, ਬੱਚੇ ਨੂੰ ਪੁੱਛ ਲੈਂਦੇ ਆ। बारिश जब बारिश होती है यहाँ पर कैसे होता है? खेल सकते हो बाहर? बाहर कीचड़ होता है बाहर बहुत?
हाँ जी।
बहुत कीचड़ होता है।
ਇਹ ਬੋਲੇਗੀ ਕੁੱਤੂ ਬੋਲ।
यहाँ पे जब बारिश होती है, हम लोग यहाँ पे डिग जाते हैं कि हम है मार यहाँ पे कोई वो नहीं हो रहा।
काम नहीं हो रहा कोई?
हाँ।
फिर आप मम्मी पापा को कहते नहीं हो कि भी ये कहाँ पे हमें भाई आपने रख दिया है, हमारी तो सहेली नहीं आ सकती, हम कहीं जा नहीं सकते?
बोलते हैं। बोलते हैं कि हमारे रिश्तेदार भी कोई भी नहीं आई प्यार था, क्या करें हम?
ਸੁਥਰਾ ਸੀ ਪਿੰਡ ਛੱਡ ਕੇ।
रिश्तेदार भी नहीं आते?
ना।
वो क्या कहते हैं रिश्तेदार?
वो कह रहे गंदगी है, हम क्या करें अब?
ਸ਼ਿਕਾਇਤ ਕੀ ਕਰਨੀ ਏ? ਪਹਿਲਾ ਨੰਬਰ ਹੈ ਸਾਡੀ ਕਲੋਨੀ ਦੀਆਂ ਗਲੀਆਂ ਦਾ ਸੀ। ਇਹ ਇਹਨਾਂ ਨੇ ਚੁੱਕ ਕੇ ਸਾਰੀਆਂ ਜ- ਜਿਹੜੇ ਕ- ਕਰਦੇ ਨੇ ਨਾ ਉੱਪਰ ਥੱਲੇ, ਉਹਨਾਂ ਵੱਲ ਦੀਆਂ, ਜਿੱਧਰ ਦੀਆਂ ਤੇ ਕੋ ਚਾਰ ਬੰਦੇ ਖਲੋ ਗਏ, ਉਧਰ ਦੀ ਗੱਲਬਾਤ ਚੱਲ ਰਹੀ ਏ। ਸਾਡੀ ਕ- ਕਲੋਨੀ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਤੇ ਨਾ ਹੀ ਸਾਡੀ ਕਲੋਨੀ 'ਚ ਕੋਈ ਗੇੜ। ਇਹ ਲੈਣਾ ਦੀਆਂ ਇੱਕ ਵਾਰੀ ਪਾ ਕੇ ਪਰਤ ਕੇ ਮਾਰੀ ਗਿਆ, ਕੋਈ ਜੀਵਦਾ ਹੈ ਹੀ ਕੋਈ ਨਹੀਂ।
ਨਹੀਂ, ਸਾਡੇ ਸਭ ਕੁਝ ਮੇਨ ਮਨਾਈ ਸਭ ਕੁਝ ਲੈ ਗਏ ਨੇ ਕਰਕੇ, ਫਿਰ ਸਾਡੀ ਗਲੀ ਕਿਉਂ ਨਹੀਂ ਬਣ ਰਹੀ?
ਐਮਸੀ ਨੂੰ ਅਹ, ਸ਼ਿਕਾਇਤ ਕੀਤੀ? ਐਮਸੀ ਨੂੰ ਦੱਸਿਆ?
ਐਮਸੀ ਵਾਲ ਪੰਜਾਹ ਵਾਰੀ ਜਾ ਚੁੱਕੇ ਆ।
ਹਾਂਜੀ ਹਾਂ, ਫਿਰ?
ਪੁੱਛੋ, ਐਮਸੀ ਮੂੰਹ ਤੇ ਖੜਾ ਹੈ।
ਹਾਂਜੀ ਹਾਂ।
ਕੋਈ ਹੈ ਲਕੋ?
ਕਿਆ ਜਵਾਬ ਮਿਲਦਾ ਕਿਆ ਜਵਾਬ ਮਿਲਦਾ ਹੈ?
ਕੀ ਕੀ ਕਹਿੰਦੇ ਜੀ?
ਕਿਆ ਜਵਾਬ ਮਿਲਦਾ ਇਹਨਾਂ ਵੱਲੋਂ?
ਕੁਛ ਵੀ ਨਹੀਂ ਜਵਾਬ, ਆਵਾਂਗੇ ਗੇੜਾ ਮਾਰ।
ਕਿ ਮੇਰੇ ਹੱਥ ਖੜੇ ਆ,
ਇੱਕ ਦਿਨ ਤੇ ਇਹਨਾਂ ਕਹਿ ਤੇ ਹੱਥ ਖੜੇ ਨੇ।
ਅੱਛਾ।
ਕਿ ਅਗਲੇ ਇਲੈਕਸ਼ਨ ਤਾਂ ਆਵਾਂਗਾ, ਵੋਟਾਂ ਮੰਗਣ ਆਵਾਂਗਾ, ਵੀ ਮੈਂ ਕੁਝ ਨਹੀਂ ਕਰ ਸਕਦਾ।
ਆਪਾਂ ਮੂੰਹ ਵੋਟਾਂ ਮੈਂ ਹੁਣ ਇਹ ਗੱਲ ਆਖਤੀ ਏ, ਇਹ ਉਹ ਉੱਥੋਂ ਲਾ ਕੇ ਉਹ ਪਰਲੇ ਸਿਰੇ ਤੱਕ ਡੇਰਾ ਏ, ਜਿਹੜਾ ਵੀ ਕੋਈ ਆ ਗਿਆ ਨੰਗਾ ਕਰਕੇ ਘੱਲਣਾ। ਹੁਣ ਐਤਕੀ ਵੋਟ ਨਹੀਂ ਪਾਉਂਦੀ ਕਿਸੇ ਨੂੰ, ਮੈਂ ਸਹੀ ਗੱਲ ਕਰਨੀ ਆ। ਅੱਗੇ ਤੇ ਆਂਹਦੇ ਸੀ ਨਾ ਵੀ ਡੇਰੇ ਤੂੰ ਨਠਾਇਆ ਏ, ਹੁਣ ਡੇਰੇ ਤੋਂ ਕੱਪੜੇ ਪਾੜ ਕੇ ਉਹਨਾਂ ਨੂੰ ਸਾਰਿਆਂ ਨੰਗਾ, ਜਿਹੜਾ ਵੀ ਕੋਈ ਬੰਦਾ ਆਇਆ ਕਰਕੇ ਘੱਲਾਂਗੇ।
ਮਾਤਾ ਜੀ, ਜਿੱਦਾਂ ਤੁਸੀਂ ਇਹ ਦੱਸ ਰਹੇ ਹੋ ਕਿ ਪਿਛਲੀ ਗਲੀ ਚੋਂ ਇਹ ਅੰਦਰੋਂ ਪਲਾਟਾਂ ਤੋਂ ਲੈ ਕੇ ਗੱਡੀ ਇੱਧਰ ਆਉਂਦੇ ਆ, ਰਿਸ਼ਤੇਦਾਰ ਆਉਂਦੇ ਤੁਹਾਡੇ ਕੋਈ ਰਿਸ਼ਤੇਦਾਰ?
ਰਿਸ਼ਤੇਦਾਰ ਕੀ ਆਉਣਗੇ? ਆਉਂਦੇ ਨੇ, ਪਿੱਟਦੇ ਨੇ।
ਕਿਆ ਕਹਿੰਦੇ ਆ?
ਜਿਹੜੇ ਆਉਂਦੇ ਨੇ ਅਗਲੇ ਆਂਹਦੇ ਨੇ ਇਹ ਗਲੀਆਂ ਨੇ ਜਿੱਥੇ ਆਹ ਕੁੜੀਏ ਦਈਏ ਤੁਹਾਨੂੰ, ਇਹ ਰਿਸ਼ਤਾ ਕਿਹੜੀ ਥਾਂ ਤੇ ਦਈਏ? ਆਹ ਵਿਆਹ ਹੁਣ ਕੀਤਾ, ਆਹ ਰੋ ਪਿੱਟ ਕੇ ਕੀਤਾ ਬੜੀ ਔਖਤ ਨਾਲ। ਸਾਨੂੰ ਕੁੜੀ ਲੈ ਕੇ ਆਏ, ਅਗਲੇ ਕੁੜੀ ਵਾਲੇ ਸੌ ਸੌ ਗੱਲਾਂ ਕਰਦੇ ਨੇ, ਆਂਹਦੇ ਤੁਹਾਡੀ ਵੀ ਕਲੋਨੀ, ਤੁਹਾਡੀ ਤੇ ਕਲੋਨੀ ਦਾ ਹਾਲ ਹੀ ਕੋਈ ਨਹੀਂ ਹੈਗਾ, ਜੰਗਲੀ ਹੋ।
ਕੁੜੀ ਲੈ ਕੇ ਆਏ ਹੋ ਕਿ ਕੁੜੀ ਗਈ ਹੈ ਉਰ ਤੋਂ?
ਇਹ ਤੁਸੀਂ ਇਹ ਕਹਿ ਸਕਦੇ ਹੋ ਇਹ ਕਹਿ ਸਕਦੇ ਹੋ ਕਿ ਤੁਸੀਂ ਨਰਕ ਭਰੀ ਜ਼ਿੰਦਗੀ ਜੀ ਰਹੇ ਹੋ ਉੱਥੇ?
ਤੇ ਕੀ ਕਰੀਏ ਫਿਰ, ਹੁਣ ਜੀਵਨੀ ਪਈ, ਜੀਵਨੇ ਪਏ ਆ। ਆਉਂਦੇ ਨੇ ਵੋਟਾਂ ਲੈ ਜਾਂਦੇ ਨੇ, ਟੁਰ ਜਾਂਦੇ ਨੇ, ਆਉਂਦੇ ਨੇ ਵੋਟਾਂ ਲੈ ਜਾਂਦੇ ਨੇ, ਟੁਰ ਜਾਂਦੇ।
ਤੁਹਾਡੀ ਗਲਤੀ ਸਿਰਫ ਇੰਨੀ ਕਿ ਤੁਸੀਂ ਵੋਟ ਪਾਈ ਹੈ।
ਆਹ ਵੋਟਾਂ ਪਾਉਂਦੇ ਆ, ਆਨੇ ਆ, ਚੱਲ ਉਹ ਜਾਣੇ ਕੋਈ ਬਣ ਜਾਏਗਾ, ਸਾਡਾ ਵੀ ਸੁਧਰ ਜਾਏਗਾ, ਪਰ ਸਾਡੀ ਗਲੀ ਨਹੀਂ ਸੁਧਰਦੀ ਏ।
ਹੁਣ ਦੁਬਾਰਾ ਇਲੈਕਸ਼ਨ ਆ ਗਏ ਲੋਕ ਸਭਾ ਦੇ, ਤੁਹਾਡੇ ਕੋਲ ਵੋਟਾਂ ਮੰਗਣ ਆਣਗੇ ਸਾਰੇ।
ਤੇ ਕੌਣ ਆਏਗਾ ਇੱਥੇ?
ਸਾਰੇ ਹੀ ਆਣਗੇ ਜੀ, ਹਰ ਇੱਕ ਪਾਰਟੀ ਆਏਗੀ।
ਕੌਣ ਆਏਗਾ? ਪਹਿਲਾਂ ਤੇ ਇਹ ਐਮਸੀ ਆਇਆ ਏ, ਆਪਾਂ ਗੱਲ ਕਰਨੇ ਭਾਵੇਂ ਦੋਤਰੇ ਸਾਡੇ ਉਹ ਦੋਤਰੇ ਨੇ ਦੋਤਰਾ ਸਮਝਿਆ, ਪਰ ਇਹਨਾਂ ਸਾਡੀ ਗਲੀ ਦਾ ਕੱਖ ਨਹੀਂ ਸਵਾਰਿਆ। ਸਹੀ ਗੱਲ ਆਪਾਂ ਕਰਨੇ, ਆਪਾਂ ਗਲਤ ਗੱਲ ਨਹੀਂ, ਨਾ ਝੂਠ ਮਾਰਿਆ ਨਾ ਮਾਰਨਾ ਹੈ।
ਅੱਛਾ, ਇੱਕ ਗੱਲ ਦੱਸੋ, ਇਹ ਕਹਿੰਦੇ ਕਿ ਰਿਸ਼ਤੇਦਾਰੀ ਹੈ ਤੁਹਾਡੇ ਨਾਲ, ਜਦ ਇਹ congress ਨੂੰ ਛੱਡ ਕੇ aam aadmi party ਗਏ ਸੀ, ਤੁਹਾਡੇ ਤੋਂ ਪੁੱਛ ਕੇ ਗਏ ਸੀ?
ਨਹੀਂ, ਮੈਨੂੰ ਤੇ ਪਤਾ ਨਹੀਂ ਹੁਣ ਕਿ ਇਹ ਨੇ ਕਿ ਨਹੀਂ ਗਏ, ਮੈਂ ਕਿਹੜਾ ਇਹਨਾਂ ਦੇ ਨਾਲ ਵੱਜੀ ਆ। ਮੈਂ ਤੇ ਇੰਨੀ ਗੱਲ ਏ ਬਈ ਇਹ ਆਏ ਨੇ, ਮੈਂ ਪਹਿਲਾਂ ਬੰਦੇ ਆਏ ਨੇ ਵੋਟਾਂ ਵਾਲੇ, ਮੈਂ ਨਠਾਤੇ ਨੇ, ਮੈਂ ਕਿਹਾ ਮੇਰੇ ਘਰ ਨਾ ਬਹੋ ਜੇ ਤੇ ਨਾ ਵੋਟ ਪਾਣੀ ਏ।
ਇਹ ਤਾਂ ਕਹਿੰਦੇ
ਬਾਅਦ ਤੇ ਫਿਰ ਚੱਲ ਇਹ ਆ ਗਏ ਨੇ, ਇੱਕ ਉਹ ਸਾਡੇ ਨਾਲ ਦੋਹਤਰੇ ਨੇ, ਉਹ ਆ ਗਏ ਨੇ, ਹਾਂ ਚੱਲ ਉਹ ਜਾਣੇ, ਇਹਨਾਂ ਨੂੰ ਮੈਂ ਕਲੋਨੀਆਂ ਵਾਲਿਆਂ ਆ ਕੇ ਪਾਓ ਵੋਟਾਂ ਬਾਈ, ਤਾਂ ਕੋਈ ਬਣ ਜਾਏਗਾ। ਪਰ ਇੱਥੇ ਉਦੋਂ ਪਰਤ ਕੇ ਇਹ ਗਲੀਆਂ ਮਿਣੀਆਂ ਵੀ ਗਈਆਂ ਨੇ, ਸਾਰਾ ਕੁਝ ਕਰ ਗਏ ਨੇ, ਪਰਤ ਕੇ ਸਾਡੀ ਇਹ ਗਲੀ ਨਹੀਂ ਸੁਧਰੀ।
ਆਹ ਆਂਟੀ ਦਾ ਘਰ ਉਹ ਜਾ ਰਹੇ ਨੇ, ਇਹ ਘਰ ਇਹਨਾਂ ਦਾ ਆ, ਇਹਨਾਂ ਦਾ ਘਰ ਆ। ਆਹ ਲੱਗ ਰਿਹਾ ਨੀਵ ਨੂੰ ਪਾਣੀ ਹੈ। ਰਿਸਪੌਂਸਿਬਲ ਸਰਕਾਰ?
ਇਹ ਤਾਂ ਬਿਮਾਰੀ ਫੈਲ ਜਾਏਗੀ ਕਦੇ ਵੀ।
ਬਿਮਾਰੀ ਸਰ, ਗਰਮੀਆਂ ਦਾ ਟਾਈਮ ਹੈ, ਡੇਂਗੂ ਮਲੇਰੀਆ ਜਿਹੜਾ ਹੋਊਗਾ ਉਹ- ਉਹਦਾ ਉਹਦਾ ਹੈ
ਤੁਹਾਡੇ ਯਾਰ ਦੋਸਤ ਆਉਂਦੇ ਹੋਣੇ ਦੂਜੇ ਵਾਰਡਾਂ ਤੋਂ ਸ- ਸ਼ਹਿਰ ਤੋਂ, ਉਹਨਾਂ ਨੂੰ ਬੁਲਾਉਂਦੇ ਹੋਏ?
ਸਰ, ਸਾਨੂੰ ਖੁਦ ਨੂੰ ਸ਼ਰਮ ਆਉਂਦੀ ਹੈ, ਖੁਦ ਨੂੰ ਸ਼ਰਮ ਆਉਂਦੀ ਹੈ। ਮੇਰਾ ਬ੍ਰਦਰ ਇੱਕ ਬਾਹਰ ਇਟਲੀ ਹੁਣੀ ਸਡਨਲੀ ਗਿਆ, ਸਾਲ ਡੇਢ ਸਾਲ ਹੋਇਆ ਹੈ। ਸਰ, ਕਹਿਣਾ ਇੱਥੇ ਜਿਹੜਾ ਮੁਹੱਲਾ ਨਾ ਸਾਰਾ, ਮੈਨੂੰ ਨਹੀਂ ਪਤਾ ਸਰ ਇੱਥੇ ਮੈਨੂੰ ਕਿਸੇ ਤੋਂ ਕੀ ਲੈਣਾ, ਅਸੀਂ ਆਪਣਾ ਘਰ ਹੈ, ਆ ਮੇਰਾ ਘਰ ਆ ਦੇਖ ਲਓ, ਠੀਕ ਹੈ। ਉਹ ਆ ਸਾਡਾ ਆਪਣੇ ਭਰਾ ਦਾ ਘਰ ਆ, ਉੱਥੇ ਸਾਡੀ ਟੈਂਕੀ ਆ, ਉੱਥੋਂ ਪਾਣੀ ਦੇਖ ਲਓ, ਇਹ ਪਲਾਟਾ 'ਚ ਛੱਡਿਆ, ਠੀਕ ਹੈ।
ਨਹੀਂ, ਇਹ ਵੀ ਠੀਕ ਨਹੀਂ ਹੈ, ਇਹ ਤਾਂ ਬਿਮਾਰੀ ਦਾ ਘਰ ਹੈ ਸਿੱਧਾ,
ਇੱਥੇ ਮੈਂ ਹੋਰ ਦੱਸਦਾ, ਸਾਡੇ ਐਮ ਸੀ ਸਾਹਿਬ ਵੀ ਖੜ੍ਹੇ ਨੇ, ਗੁਰਸ਼ਰਨ ਇੱਕ ਭਾਜੀ ਹੈਗੇ ਨੇ, ਉਹਨਾਂ ਕੋਲ ਵੀ ਲਿਖਤੀ ਦਰਖਾਸਤ ਦਿੱਤੀ ਆ। ਮੈਡਮ ਨੀਨਾ ਮਿੱਤਲ ਕੋਲ ਵੀ ਗਿਆ, ਮੈਂ ਜਗਨੰਦਰ ਸਰ ਕੋਲ ਵੀ ਗਿਆ, ਠੀਕ ਹੈ। ਉਸ ਤੋਂ ਬਾਅਦ ਮੈਡਮ ਨੀਨਾ ਮਿੱਤਲ ਕੋਲ ਗਏ ਆ ਤਾਂ ਉਹ ਕਹਿੰਦੇ ਨੇ ਘਨੌਰ, ਗੁਰਲਾਲ ਘਨੌਰ ਜਿਹੜੇ ਆਪਣੇ ਭਾਜੀ ਨੇ, ਉਹਨਾਂ ਕੋਲ ਜਾਓ। ਪਰ ਜਦੋਂ ਗੁਰਲਾਲ ਭਾਜੀ ਕੋਲ ਜਾਂਦੇ ਹਾਂ, ਉਹ ਕਹਿੰਦੇ ਨੀਨਾ ਮਿੱਤਲ ਕੋਲ ਜਾਓ। ਕਹਿਣਾ ਕਹਿਣਾ ਇਹਦਾ ਇਹਦਾ ਮਤਲਬ ਇਹ ਹੋਇਆ ਨਾ ਕਿ ਉਹ ਸੀਵਰੇਜ ਤੋਂ ਲੈ ਕੇ ਜਿਹੜੀ ਉਹ ਪਿੱਛੇ ਸੀਵਰੇਜ ਹੈ, ਇਹਦੇ ਵਿੱਚ ਇੰਨੇ ਕੇ ਜਿਹੜਾ ਪੋਰਸ਼ਨ ਹੈ, ਇਹਦਾ ਕੋਈ ਹੈ ਹੀ ਨਹੀਂ ਮਾਈ ਬਾਪ, ਮਾਈ ਬਾਪ ਹੀ ਨਹੀਂ ਹੈ, ਲਵਾਰਿਸ ਹੈ ਕਲੋਨੀ ਇਹੀ ਹੈ ਨਾ।
ਵਾਲੀ ਵਾਰਿਸ ਹੀ ਨਹੀਂ ਹੈਗਾ।
ਤਾਂ ਕੋਈ ਗੱਲ ਨਹੀਂ, ਇੰਨੇ ਕੁ ਪੋਰਸ਼ਨ ਦੇ ਵਿੱਚ ਜਿਹੜੀਆਂ ਵੋਟਾਂ ਨੇ ਨਾ, ਅਸੀਂ ਮੈਂ ਸਰ ਸਿਟੀਜ਼ਨ ਹੋਣੇ ਦੇ ਕਾਰਨ ਮੈਂ ਇੰਨੀ ਗੱਲ ਕਹੂੰਗਾ ਕਿ ਜਿਹੜਾ ਉਰੇ ਆ ਗਿਆ ਇੱਕ ਵੋਟ ਨਹੀਂ ਪੈਣ ਦੇਣ ਦਾ, ਠੀਕ ਹੈ। ਮੈਂ ਇੰਨੀ ਗੱਲ ਕਹੂੰਗਾ, ਜੇ ਜਿਹੜਾ ਵੀ ਕਹਿਣਾ ਕਹਿਣਾ ਨਿਊਜ਼ ਤਾਂ ਚੱਲ ਰਹੀ ਹੈ, ਕੋਈ ਗੱਲ ਨਹੀਂ, ਮੈਨੂੰ ਜਿਹੜਾ ਵੀ ਦੇਖ ਰਿਹਾ, ਚਾਹੇ bhagwant mann ਹੈ ਚਾਹੇ ਜੋ ਵੀ ਹੈ, ਕਹਿਣਾ ਜੇ ਕੰਮ ਹੋਇਆ ਤਾਂ ਠੀਕ ਹੈ, ਨਹੀਂ ਤਾਂ ਵੋਟਾਂ ਲੈ ਲਿਓ, ਵੋਟਾਂ ਆਪਣੇ ਹੱਥ ਖੜ੍ਹੇ ਨੇ।
ਸਾਡੇ ਨਾਲ ਐਮਸੀ ਸਾਹਿਬ ਵੀ ਹੈ, ਪਹਿਲਾਂ ਇਹਨਾਂ ਨੂੰ ਪੁੱਛ ਲਈਏ ਕਿਹੜੇ ਫਾਇਦੇ ਦੇ ਲਈ ਇਹ aam aadmi party ਘੁੰਮ ਕੇ ਆਏ ਹੋ।
ਨਹੀਂ
ਐਮਸੀ ਸਾਹਿਬ, ਕਿਆ ਚੱਕਰ ਹੈ ਵੀ?
ਨਹੀਂ, ਤੂੰ ਤੇ ਆਪਣਾ ਫਾਇਦਾ ਉਠਾ ਲਿਆ ਉਧਰ ਜਾ ਕੇ, ਸਾਨੂੰ ਪੁੱਛ ਕੇ ਜਾਂਦਾ ਹੈ ਕਿ ਨਹੀਂ?
ਇਹ ਦੇਖੋ
ਅਸੀਂ ਤੇਰੇ ਨਾਲ ਜਾਂਦੇ ਜਿੱਥੇ ਵੀ ਤੂੰ ਜਾਣਾ ਸੀ, ਜਿੱਥੇ ਜਾਣਾ ਸੀ ਨਾਲ ਜਾਂਦਾ, ਸਾਡਾ ਤੇ ਨਾ ਭੱਠਾ ਬਹਿੰਦਾ ਸਾਡੇ ਨਾਲ ਆਏ।
ਐਮਸੀ ਸਾਹਿਬ, ਕਿਆ ਐਮਸੀ ਸਾਹਿਬ ਇੱਕ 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 ਅਫਵਾਹ ਫੈਲੀ ਸੀ ਕਿ ਐਮਸੀਆਂ ਨੂੰ ਪੈਸੇ ਦਿੱਤੇ ਗਏ ਆ ਉੱਥੇ ਜਾਣ ਦੇ ਲਈ। ਹੁਣ ਜਿਹੜੇ ਵਾਰਡ ਵਾਲੇ ਕਹਿ ਰਹੇ, ਤੁਸੀਂ ਤਾਂ ਹਮੇਸ਼ਾ ਸਾਨੂੰ ਬਾਈਟ ਇਹ ਦੇ ਦਿੰਦੇ ਹੋ ਕਿ ਮੈਂ ਤਾਂ ਵਾਰਡ ਵਾਲੇ ਕਹਿ ਕਿਹਾ ਸੀਗਾ, ਅਸੀਂ ਉੱਥੇ ਇਲ- ਇਲਜ਼ਾਮ ਲਾ ਰਹੇ ਤੁਹਾਡੇ ਤੇ,
ਬਾਈ ਜੀ, ਜੇਕਰ ਪੈਸੇ ਲੈ ਕੇ ਗਏ ਆ ਫਿਰ ਮੈਨੂੰ ਤਾਂ ਫਿਰ ਆਉਣ ਵਾਸਤੇ ਪੈਸੇ ਮਿਲੇ ਹੋਣੇ ਨਾ, ਇਹੀ ਹੈ ਨਾ, ਡਬਲ ਡਬਲ ਫਾਇਦਾ ਕਰ ਰਹੇ ਆ ਨਾ।
ਡਬਲ ਡਬਲ ਫਾਇਦਾ ਕਰ ਰਹੇ ਹੋ ਤੁਸੀਂ ਆਪਣਾ। ਹਾਂ
ਕਹਿੰਦੇ ਮਤਲਬ ਇਹ ਮੇਰੇ ਨਾਨਕਿਆਂ ਦਾ ਪਿੰਡ ਹੈ ਜੀ।
ਹੂੰ
ਮੈਨੂੰ ਲੱਗਦਾ ਇਹੀ ਹੈ ਬਈ। ਮੈਂ ਅਗਲੇ ਪਾਸੇ ਇੱਕ ਪੁਆਇੰਟ ਹੈਗਾ, ਦੋ ਸਾਲ ਤੋਂ ਠੇਕੇਦਾਰ ਹੋਦੀ ਛੱਡ ਗਿਆ। ਐਸ ਡੀ ਓ ਸਾਹਿਬ, ਜੇ ਈ ਸਾਹਿਬ ਬਾਰ-ਬਾਰ ਆਉਂਦੇ ਨੇ, ਦੇਖ ਲੈਂਦੇ ਨੇ, ਹਾਂਜੀ ਇਹ ਹੋ ਜਾਊਗਾ ਜੀ, ਠੇਕੇਦਾਰ ਛੱਡ ਕੇ ਭੱਜ ਗਿਆ, ਪਰ ਉਹ ਉਹ ਕੰਮ ਨਹੀਂ ਹੋਇਆ। ਚਲੋ ਪਾਰਟੀ ਦੇ ਚਲੋ ਬਦਲੀ ਆ, ਆ ਗਏ ਵਾਪਸ ਉੱਥੇ ਖੜ੍ਹੇ ਜਿੱਥੇ ਹੈ ਸੀਗੇ, ਕੋਈ ਸੁਧਾਰ ਨਹੀਂ ਹੋਇਆ। ਤੁਸੀਂ ਦੇਖ ਰਹੇ ਹੋ, ਜੇਕਰ ਫ- ਕੋਈ ਫਾਇਦਾ ਹੋ ਜਾਂਦਾ ਅਸੀਂ ਕਰਦੇ ਵੀ। ਆਹ ਦੇਖੋ ਤੁਹਾਡੇ ਸਾਹਮਣੇ ਹਾਲ ਹੈ। ਜਿਸ ਵਕਤ
ਮੈਨੂੰ ਇੱਕ ਗੱਲ ਦੱਸੋ, ਗੱਲਾਂ ਨਹੀਂ ਕੰਮ ਕੀਤਾ। ਕੰਬੋਜ ਸਾਹਿਬ ਇਹ ਬੋਰਡ ਲਾਏ ਬੈਠੇ ਆ, ਕੰਬੋਜ ਸਾਹਿਬ ਨੇ ਕੰਮ ਕਰਾਏ ਸੀ?
ਸੀਵਰੇਜ ਜਦੇ ਪਿਆ ਸੀਗਾ ਜੀ।
ਕੰਬੋਜ ਸਾਹਿਬ ਨੇ ਕੰਮ ਕਰਾਇਆ ਸੀ, ਫਿਰ ਤੁਸੀਂ aam aadmi party ਕਿਉਂ ਗਏ?
ਹਾਂਜੀ, ਸੀਵਰੇਜ ਪਿਆ ਸੀ।
ਕਿਹੜੀ ਕਮਿਟਮੈਂਟ ਹੋਈ ਸੀ ਤੁਹਾਡੇ ਕੋਲ ਜਿਹੜਾ ਤੁਸੀਂ ਕੰਬੋਜ ਸਾਹਿਬ ਨੂੰ ਧੋਖਾ ਦੇ ਕੇ ਉੱਥੇ ਗਏ ਸੀ?
ਜਦੋਂ ਅਸੀਂ ਆਏ ਉਸ ਵਕਤ ਕੰਡੀਸ਼ਨ ਐਸੀ ਹੋ ਗਈ ਸੀ, ਕੰਬੋਜ ਸਾਹਿਬ ਹੈ ਨਹੀਂ ਸੀਗੇ, ਐਮ ਐਲ ਏ ਸਾਹਿਬ ਹੈ ਨਹੀਂ ਸੀਗੇ, ਦੋਨੋਂ ਚਲੇ ਗਏ ਸੀਗੇ। ਉਸ ਵਕਤ ਸਰਕਾਰ ਨਵੀਂ ਸੀਗੀ, ਠੀਕ ਹੈ ਜੀ, ਸਾਡਾ ਹਾਲ ਬੁਰਾ ਸੀਗਾ, ਕਿਉਂ ਸਾਡੇ ਤਾਂ ਇਹ ਛੱਡੋ, ਮੇਰੇ ਘਰ ਦਾ ਵੀ ਹਾਲ ਇਹੀ ਹੈ, ਠੀਕ ਹੈ। ਆਉਣ ਵਾਸਤੇ ਹੈ ਨਹੀਂ, ਰਾਸਤਾ ਹੈ ਨਹੀਂ ਹੈ, ਬੱਚੇ ਗਿਰਦੇ ਆ, ਮੋਟਰਸਾਈਕਲ ਟੁੱਟਦੀਆਂ, ਸਭ ਬੁਰਾ ਹਾਲ ਹੈ। ਤੁਸੀਂ ਜਾ ਕੇ ਦੇਖੋਗੇ ਇੰਨਾ ਬਾਰਿਸ਼ ਜੇ ਪੈ ਨਾ, ਘਰ ਤੋਂ ਬਾਹਰ ਨਿਕਲ ਸਕਦੇ ਸੀ। ਮੁਹੱਬਤ ਪੈਲੇਸ ਬਾਹਰ ਹੈ, ਉੱਥੇ ਮੋਟਰਸਾਈਕਲ ਗੱਡੀਆਂ ਬਾਹਰ ਸੜਕਾਂ ਦੇ ਉੱਪਰ ਉੱਥੇ ਲਾ ਕੇ ਫੇਰ ਘਰ ਆਉਂਦੇ ਪੈਦਲ ਤੁਰ ਕੇ।
ਤੁਸੀਂ ਕੋਈ ਕਮਿਟਮੈਂਟ ਕਰਕੇ ਗਏ ਸੀ ਮੈਡਮ ਕੋਲ ਕਿ ਵੀ ਮੈਂ ਤੁਹਾਡੇ ਕੋਲ ਸ਼ਾਮਿਲ ਹੋ ਜਾਵਾਂਗਾ, ਆ ਜਾਵਾਂਗਾ, ਪਰ ਮੇਰਾ ਇਹ ਕੰਮ ਹੋਣਾ ਚਾਹੀਦਾ ਹੈ?
ਦੇਖੋ ਜੀ, ਅਸੀਂ ਗਏ ਸੀਗੇ, ਇਹੀ ਕਮਿਟਮੈਂਟ ਸੀ ਕਿ ਬਈ ਸਾਡਾ ਹਾਲ ਬੁਰਾ ਹੈ, ਜੇਕਰ ਤੁਸੀਂ ਕੰਮ ਸਾਡਾ ਕਰਵਾਉਂਦੇ ਹੋ, ਠੀਕ ਹੈ।
ਮੈਂ ਤਾਂ ਇਹ ਵੀ ਸੁਣਿਆ ਜਦ ਮੀਟਿੰਗ ਚੱਲ ਰਹੀ ਸੀ ਤੁਹਾਡੇ ਉੱਥੇ ਜਾਣ ਲਈ ਤੁਹਾਡੀ ਵਾਈਫ ਲੜੀ ਵੀ ਹੈ ਮੈਡਮ ਦੇ ਨਾਲ।
ਹਾਂਜੀ ਹਾਂਜੀ, ਇਹੀ ਗੱਲ ਸੀਗੀ ਬਈ ਜਿਹੜਾ ਅਸੀਂ ਧੱਕੇ ਪਿੱਛੇ ਖਾ ਲਏ ਆ, ਹੁਣ ਹੋਰ ਵੀ ਅੱਗੇ ਉਹ ਉਸ ਤੋਂ ਵੱਧ ਖਾ ਰਹੇ ਆ।
ਉਹ ਕਿਆ ਗੱਲ ਹੋਈ ਸੀ?
ਜੇਕਰ ਅਸੀਂ ਗਏ ਸੀਗੇ, ਲੜੇ ਵੀ ਸੀਗੇ, ਚੱਲ ਹੁਣ ਭੁਗਤ ਰਹੇ ਹਾਂ ਅਸੀਂ। ਜੇਕਰ ਅਸੀਂ ਫੇਵਰ 'ਚ ਜਾਂਦੇ, ਫੇਵਰ ਸਾਨੂੰ ਮਿਲਦਾ, ਕਿਆ ਲੋੜ ਸੀ ਸਾਨੂੰ, ਸਾਡੇ ਕੰਮ ਹੁੰਦੇ ਰੁਕਦੇ ਨਾ।
ਫਿਰ ਤੁਸੀਂ ਵਾਪਸ ਅ, ਅ, congress ਚ ਆ ਗਏ ਹੋ, ਕਿਤੇ ਇਹ ਤਾਂ ਨਹੀਂ ਕਿ ਵੀ ਅ, ਇਹਨਾਂ ਤੋਂ ਖੁੰਦਕ ਕੱਢੀ ਜਾ ਰਹੀ ਹੈ ਕਿ ਵੀ ਇਹਨਾਂ ਦਾ ਐਮਸੀ ਸਾਡੇ ਨਾਲ ਐਵੇਂ ਕਰ ਗਿਆ?
ਨਹੀਂ ਜੀ, ਉਹ ਪਹਿਲੇ ਤੋਂ ਕੰਮ ਜੇ ਪਹਿਲੇ ਹੋਣਾ ਹੋ ਜਾਂਦਾ ਫਿਰ ਤਾਂ ਕਹਿੰਦੇ ਵੀ ਹਾਂਜੀ ਰੋਕਦਾ, ਇਹ ਕੰਮ ਤਾਂ ਪਹਿਲੇ ਹੀ ਨਹੀਂ ਹੋ ਰਿਹਾ ਇੱਥੇ।
ਚਲੋ ਹੁਣ ਤੁਹਾਡੇ ਤੇ ਇੰਨਾ ਮਾਣ ਕਰਦੇ ਇਹ ਇਹ ਤੁ- ਤੁਹਾਨੂੰ ਕਹਿੰਦੇ ਕਿ ਵੀ ਅਸੀਂ ਇੱਕ ਵਾਰ ਕਹਿ ਦਈਏ ਤਾਂ ਇਹਨਾਂ ਨੂੰ ਵੋਟਾਂ ਪੈ ਜਾਣਗੀਆਂ।
ਨਹੀਂ, ਮੈਂ ਮੇਰਾ ਮਾਨ ਇਹੀ ਹੈ, ਮੇਰੀ ਪਬਲਿਕ ਮੇਰੇ।
ਹੁਣ ਇਹ ਨਰਕ ਭਰੀ ਹੁਣ ਇਹ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ। ਅਸੀਂ ਇੱਥੇ ਆਏ ਹਾਂ, ਅੱਜ ਕੋਈ ਬਾਰਿਸ਼ ਨਹੀਂ ਹੈ, ਅਸੀਂ ਬਹੁਤ ਔਖੇ ਇੱਥੇ ਪਹੁੰਚੇ ਹਾਂ।
ਹਾਂਜੀ ਹਾਂਜੀ, ਦੂਰ ਖੜਾ ਗਿਆ।
ਗੱਡੀ ਉਹ ਦੂਰ ਖੜਾ ਕੇ ਆਏ ਹਾਂ ਅਸੀਂ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ,
ਜੇ ਦੋ ਵਾਰ ਮੈਂ ਇੱਥੇ ਗੱਡੀ ਲਿਆਵਾਂ ਤਾਂ ਅ, ਬਹੁਤ ਨੁਕਸਾਨ ਕਰ ਲਾਂਗਾ ਮੈਂ ਆਪਣੀ ਗੱਡੀ ਦਾ, ਠੀਕ ਹੈ ਨਾ?
ਨੁਕਸਾਨ ਕਰ ਗੱਡੀ ਦਾ। ਹਾਂਜੀ,
ਤੇ ਇਹਨਾਂ ਨੂੰ ਤੁਸੀਂ ਇਹਨਾਂ ਦਾ ਕੰਮ ਕਿੱਦਾਂ ਕਰਾਓਗੇ ਹੁਣ?
ਦੇਖੋ ਜੀ, ਮੇਰੇ ਇਹ ਤੋਂ ਨਾ ਇਹ ਸ਼ਿਵਾਨੀ ਦੇ ਘਰ ਹੈ, ਕੋਈ ਟੈਂਟ ਦੇਖਾ, ਟੈਂਟ ਮਿਲ ਜੂ ਤੁਹਾਨੂੰ। ਸ਼ਿਵਾਨੀ ਦੇ ਘਰ ਤੋਂ ਲੈ ਕੇ ਸ਼ੁਰੂ ਹੈ, ਇਹ ਦੋ ਗਲੀਆਂ ਨੇ। ਮੈਂ ਸਭ ਤੋਂ ਪਹਿਲਾਂ ਟੈਂਡਰ ਇਹੀ ਸੀਗਾ, ਇਹੀ ਲਵਾਇਆ ਸੀਗਾ, ਪਹਿਲੇ ਇਹੀ ਕਰਾਉਣਾ। ਇਹਨਾਂ ਨੂੰ ਵਾਅਦਾ ਕਰਕੇ ਪਹਿਲੇ ਤੁਹਾਡਾ ਟੈਂਡਰ ਲੱਗੂਗਾ। ਇਹ ਪੁੱਛ ਸਕਦੇ ਹੋ ਤੁਸੀਂ ਸਾਹਮਣੇ। ਇਹਨੂੰ ਕਹਿ ਕੇ ਗਿਆ ਸੀਗਾ ਪਹਿਲੇ ਜੀ ਡੇਰੇ ਦਾ ਕੰਮ ਹੋਊਗਾ, ਮੇਰੇ ਨਾਨਕਿਆਂ ਦਾ ਪਿੰਡ ਹੈ, ਪਹਿਲੇ ਇਹੀ ਹੋਊਗਾ, ਦੋ ਗਲੀਆਂ ਨੇ, ਇਹ ਸ਼ਰਤ ਸੀਗੀ। ਸਭ ਤੋਂ ਪਹਿਲਾਂ ਟੈਂਡਰ ਵੀ ਇਸੇ ਦਾ ਲਵਾਇਆ। ਬਿੱਟੂ ਜੇਈ ਸੀਗੇ ਐਮਈ ਬ੍ਰਾਂਚ, ਜਿਹੜੇ ਟੈਂਡਰ ਐਸਟੀਮੇਟ ਬਣਾਇਆ ਗਏ, ਸਾਰਾ ਐਸਟੀਮੇਟ ਬਣ ਗਿਆ, ਟੈਂਡਰ ਹੋ ਗਿਆ। ਉਹ ਸੀਵਰੇਜ ਕਰਕੇ ਥੋੜਾ ਲੇਟ ਹੋ ਗਿਆ ਸੀਗਾ। ਉਸ ਵਕਤ ਐਸੀ ਕੰਡੀਸ਼ਨ ਸੀ ਨਾ, ਇਹ ਸਵੇਰੇ ਨਹਾਣਾ, ਟੋਇਲਟ ਬਾਥਰੂਮ ਦਾ ਪਾਣੀ ਆਪਣੇ ਆਪ ਬਾਲਟੀਆਂ ਕੱਢ ਕੇ ਸੁੱਟਦੇ ਸੀਗੇ ਉਹ ਬਾਹਰ ਪਲਾਟਾਂ 'ਚ। ਹੁਣ ਉੱਥੇ ਮਕਾਨ ਪੈ ਗਏ, ਉਹ ਜਗ੍ਹਾ ਵੀ ਰਹੀ ਇਹਨਾਂ ਕੋਲ। ਇਹ ਵਿਚਾਰੇ ਲੜਦੇ ਨੇ, ਹੁਣ ਸਾਰੇ ਤੰਗ ਨੇ। ਹੁਣ ਮੈਂ ਕਿਹਦੀ ਫੇਵਰ ਕਰਨਾ ਕਿਹਦੀ ਨਹੀਂ, ਸਾਰੇ ਤੰਗ ਨੇ ਆ।
ਲੋਕੀ ਇਹ ਸਵਾਲ ਪੁੱਛਣਾ ਚਾਹ ਰਹੇ ਆ ਤੁਹਾਨੂੰ ਕਿ ਤੁਸੀਂ congress ਤੋਂ aam aadmi party ਇਹ ਸੋਚ ਕੇ ਗਏ ਸੀ ਕਿ ਮੌਜੂਦਾ ਸਰਕਾਰ aam aadmi party ਹੈ ਤੇ ਮੈਂ ਆਪਣੇ ਲੋਕਾਂ ਦਾ ਕੰਮ ਕਰਾਵਾਂਗਾ ਉੱਥੇ ਆ ਕੇ।
ਹਾਂਜੀ ਹਾਂਜੀ, ਬਸ ਇਹੀ ਕਾਰਨ ਸੀ।
ਕੋਈ ਇਹੋ ਜਿਹੀ ਗੱਲ ਦੱਸੋ ਜਿਹੜੀ ਤੁਹਾਡੀ ਉ- ਕੋਠੀ 'ਚ ਹੋਈ ਹੋਵੇ, ਮੈਡਮ ਨਾਲ ਹੋਈ ਹੋਵੇ, ਜਿਸ ਤੋਂ ਜਿਹੜੀ ਤੁਹਾਨੂੰ ਬੁਰੀ ਲੱਗੀ ਤੇ ਤੁਹਾਨੂੰ ਦੁਬਾਰਾ congress 'ਚ ਆਉਣਾ ਪੈ ਗਿਆ।
ਹਾਂਜੀ,
ਕੋਈ ਇਹੋ ਜਿਹੀ ਗੱਲ ਦੱਸੋ ਲੋਕਾਂ ਨੂੰ ਕਿ ਤੁਹਾਡੇ ਤੇ ਵਿਸ਼ਵਾਸ ਕਰਨ, ਜਿੱਦਾਂ ਇਹ ਤੁਹਾਡੇ ਤੇ ਵਿਸ਼ਵਾਸ ਨਹੀਂ ਕਰ ਰਹੇ, ਇਹ ਸਾਰੇ ਕਹਿ ਰਹੇ ਕਿ ਤੁਸੀਂ ਆਪਣੇ ਫਾਇਦੇ ਲਈ ਗਏ ਸੀ ਤੇ ਫਾਇਦੇ ਲਈ ਵਾਪਸ ਆਏ ਹੋ। ਕੋਈ ਇਹੋ ਜਿਹੀ ਗੱਲ ਲੋਕਾਂ ਨੂੰ ਦੱਸੋ ਕਿ ਤੁਹਾਡੀ ਕੋਈ ਉਹਨਾਂ ਨਾਲ ਇਹੋ ਜਿਹੀ ਗੱਲ ਹੋਈ ਹੋਏ, ਕੋਈ ਕਮਿਟਮੈਂਟ ਹੋਈ ਹੋਏ ਜਿਹੜੀ ਉਹਨਾਂ ਨੇ ਪੂਰੀ ਨਾ ਕੀਤੀ ਹੋਏ, ਤੁਸੀਂ ਇਹਨਾਂ ਲਈ ਲੜੇ ਹੋ ਕਿ ਵੀ ਇਹ ਸੜਕ ਬਣਾਓ, ਉਹਨਾਂ ਨੇ ਕਿਹਾ ਅਸੀਂ ਨਹੀਂ ਬਣਾਉਂਦੇ, ਤਾਂ ਤੁਸੀਂ ਵਾਪਸ ਆਏ। ਕੋਈ ਇਹੋ ਜਿਹੀ ਗੱਲ ਹੈ ਤੁਹਾਡੇ ਕੋਲ?
ਦੇਖੋ ਜੀ, ਸੋਨੂ ਜੀ ਸੀਗੇ ਉਸ ਵਕਤ, ਉਹਨਾਂ ਦਾ ਸਾਂਭ ਰਹੇ ਸੀ ਇਹ ਕੰਮ, ਤਾਂ ਸੋਨੂ ਜੀ ਨੂੰ ਮੈਂ ਲੈ ਕੇ ਆਇਆ ਇੱਥੇ। ਸੋਨੂ ਜੀ ਨੇ ਮੈਨੂੰ ਬੋਲਣ ਕਿਹਾ ਤੁਸੀਂ ਨਹੀਂ ਬੋਲਣਾ, ਮੈਂ ਜਵਾਬ ਦੇਣਾ ਸਰਕਾਰ ਵੱਲੋਂ, ਬਈ ਤੁਸੀਂ ਨਹੀਂ ਮੇਰਾ, ਅਗਲੇ ਸੋਚੂਗੇ ਬਈ ਪਤਾ ਨਹੀਂ ਆਪਣੇ ਵੱਲੋਂ ਕਹਾਣੀਆਂ ਬਣਾ ਕੇ ਸਿਖਾ ਕੇ ਲਿਆਇਆ। ਕਿਹਾ ਤੁਸੀਂ ਨਹੀਂ ਬੋਲਣਾ। ਇਹਨਾਂ ਸਾਰੀ ਗੱਲ ਸੁਣੀ ਆ। ਉਹਨਾਂ ਨੇ ਇੱਕ ਗੱਲ ਕਿਹਾ, ਜੇਕਰ ਇੱਥੇ ਵਾਟਰ ਸਪਲਾਈ ਪੈਣੀ ਆ, ਠੀਕ ਹੈ, ਵਾਟਰ ਸਪਲਾਈ ਪੈ ਗਈ, ਹਾਲੇ ਚੱਲਦੀ ਨਹੀਂ ਆ। ਤੇ ਮੈਂ ਕਿਹਾ ਨਹੀਂ ਚੱਲਦੀ ਨਾ, ਤੁਸੀਂ ਇਹ ਸੜਕਾਂ ਬਣਾ ਦਿਓ, ਗਲੀਆਂ 'ਚੋਂ ਵਾਟਰ ਸਪਲਾਈ ਦਾ ਥੋੜ੍ਹਾ ਥੋੜ੍ਹਾ ਤਿੰਨ ਤਿੰਨ ਫੁੱਟ ਦਾ ਹੋ ਜਾਊਗਾ। ਉਸੇ ਦਾ ਜਵਾਬ ਦੇ ਕੇ ਪਾਣੀ ਆਉਣਾ ਹੀ ਨਹੀਂ ਹੈ ਤੇ ਆਪਾਂ ਪੈਸੇ ਲਾ ਕੇ ਫਾਇਦਾ ਕਿਆ ਪੱਟ ਪੜਾਈ ਦਾ, ਤੁਸੀਂ ਲੋਕਡਾਊਨ ਲਵਾ ਦਿਓ।
ਉਹ ਹਾਮੀ ਭਰ ਕੇ ਗਏ ਆ। ਉਸ ਤੋਂ ਬਾਅਦ ਉੱਥੋਂ ਸ਼ੁਰੂ ਹੋਇਆ ਕੰਮ ਦਾ, ਉਹ ਕੰਮ ਸ਼ੁਰੂ ਹੋਇਆ, ਉਸ ਤੋਂ ਬਾਅਦ ਜੀ ਮਹਾਰਾਜ ਛੇ ਮਹੀਨੇ ਹੋਣ ਵਾਲੇ ਆ, ਹਾਲੇ ਤੱਕ ਕੰਮ ਨਹੀਂ ਹੋਇਆ ਉਹ ਸ਼ੁਰੂ।
ਮੈਡਮ ਵੱਲੋਂ ਕਈ ਵਾਰੀ ਇੱਥੇ ਆ ਕੇ ਉਦਘਾਟਨ ਵੀ ਕੀਤੇ ਗਏ ਆ ਵਾਰਡ ਨੰਬਰ ਪੰਦਰਾਂ 'ਚ, ਵਾਰਡ ਨੰਬਰ ਸੋਲਾਂ 'ਚ।
ਹਾਂਜੀ, ਇੱਕੋ ਗਲੀ ਦੇ, ਇੱਕੋ ਗਲੀ ਹੈ, ਇੱਕੋ ਗਲੀ ਹੈ। ਇੱਕ ਪੈਟਰੋਲ ਪੰਪ ਤੇ ਲੱਗੋ ਜਿੱਥੇ ਤੁਸੀਂ ਐਂਟਰ ਹੋਏ ਆ, ਉੱਥੇ ਹੋਇਆ ਸੀਗਾ। ਉਸੇ ਗਲੀ ਦਾ ਦੁਬਾਰਾ ਫਿਰ ਹਫਤੇ ਪੰਦਰਾਂ ਦਿਨ ਬਾਅਦ ਦੁਬਾਰਾ ਫਿਰ ਮਹੂਰਤ ਹੋਇਆ। ਹੁਣ ਮੈਂ ਕਿਹਾ ਤਿੰਨ ਚਾਰ ਮਹੀਨੇ ਬਾਅਦ ਦੁਬਾਰਾ ਫਿਰ ਹੁਣ ਤੀਸਰਾ ਮਹੂਰਤ ਹੋਇਆ ਉਸੇ ਗਲੀ ਦਾ, ਦੋਨੋਂ ਪਾਸੋਂ ਤਿੰਨ ਵਾਰੀ ਮਹੂਰਤ ਹੋ ਗਿਆ, ਪਰ ਕੰਮ ਹਲੇ ਹੋਇਆ ਨਹੀਂ ਹੈ, ਤੁਸੀਂ ਦੇਖ ਕੇ ਆ ਚੁੱਕੇ ਹੋ।
ਤੇ ਕੰਮ ਹਲੇ ਹੋਇਆ ਨਹੀਂ ਹੈ, ਇਹ ਕਹਿਣਾ ਐਮਸੀ ਸਾਹਿਬ ਦਾ। ਅਸੀਂ ਵਾਰਡ ਦੇ ਲੋਕਾਂ ਦੀ ਵੀ ਗੱਲ ਸੁਣੀ ਹੈ। ਮੈਂ ਪਹਿਲਾਂ ਹੀ ਜਦ ਸ਼ੁਰੂਆਤ ਕੀਤੀ ਸੀ, ਇਹ ਕੀਤੀ ਸੀ, ਜੇ ਕਿਸੇ ਨੇ ਕਹਿੰਦੇ ਨੇ ਕਿ ਵੀ ਨਰਕ ਭਰੀ ਜ਼ਿੰਦਗੀ ਜੀ ਰਿਹਾ ਹੈ, ਜੇ ਕਿਸੇ ਨੇ ਨਰਕ ਦੇਖਣਾ ਹੈ ਤਾਂ ਇਹ ਹੈਗਾ ਨਰਕ। ਇੰਨੀ ਗੰਦੀ ਬਦਬੂ, ਠੀਕ ਹੈ ਨਾ? ਇਹਨਾਂ ਨੇ ਵੋਟਾਂ ਪਾਈਆਂ। ਮੈਂ ਇਹਨਾਂ ਨੂੰ ਇਹ ਵੀ ਪੁੱਛਿਆ ਕਿ ਤੁਹਾਨੂੰ ਕਿਤੇ ਫ੍ਰੀ ਤਾਂ ਨਹੀਂ ਦਿੱਤਾ ਕਿ ਵੀ ਤੁਸੀਂ ਛੁਪਾ ਰਹੇ ਹੋਣ ਸਾਡੇ ਤੋਂ, ਕਿ ਤੁਹਾਨੂੰ ਫ੍ਰੀ ਦਿੱਤੀ ਹੋਏ ਗਵਰਨਮੈਂਟ ਨੇ, ਕਿ ਵੀ ਕੰਮ ਨਹੀਂ ਹੋ ਰਿਹਾ। ਇਹ ਕਹਿੰਦੇ ਸਾਡੀਆਂ ਰਜਿਸਟਰੀਆਂ ਹੈਗੀਆਂ ਤੇ ਸਾਡੇ ਬੱਚੇ ਸਾਨੂੰ ਗਾਲਾਂ ਕੱਢਦੇ ਆ ਕਿ ਕਿਹੜੀ ਜਗ੍ਹਾ ਤੇ ਸਾਡਾ ਘਰ ਬਣਾ ਕੇ ਤੁਸੀਂ ਦੇਤੇ ਹੈ। ਤੇ ਅਸੀਂ ਉਹਨਾਂ ਨੂੰ ਕਹਿੰਦੇ ਕਿ ਕਿੱਥੇ ਆਸ਼ਿਆਨਾ ਬਣਾਉਣਾ ਬੜਾ ਔਖਾ ਹੈ, ਅਸੀਂ ਇੱਥੇ ਬੜਾ ਔਖਾ ਬਣਾਇਆ ਹੈ। ਅਸੀਂ ਵੋਟਾਂ ਪਾਈਆਂ ਸੀਗੀਆਂ, ਇਹ ਸੋਚ ਕੇ ਪਾਈਆਂ ਸੀਗੀਆਂ ਕਿ ਬਦਲਾਵ ਆਏਗਾ, ਕਿ ਮੈਡਮ ਜੀ ਸਾਡਾ ਕੰਮ ਕਰਾਉਣਗੇ, ਲੇਕਿਨ ਇਹ ਕਹਿੰਦੇ ਕਿ ਇਲੈਕਸ਼ਨ ਤੋਂ ਬਾਅਦ ਉਹ ਸਾਨੂੰ ਨਜ਼ਰ ਨਹੀਂ ਆਈ। ਜਿਹੜੇ ਐਮਸੀ ਸਾਹਿਬ ਕਹਿ ਰਹੇ ਕਿ ਦੋ ਤਿੰਨ ਵਾਰ ਇੱਥੇ ਉਦਘਾਟਨ ਕਰਕੇ ਗਏ ਆ, ਉਹ ਕਹਿੰਦੇ ਕਿ ਵੀ ਪਿਛਲੀ ਇੱਧਰ ਉੱਧਰ ਗਲੀਆਂ 'ਚ ਕਰਕੇ ਗਏ, ਸਾਡੀ ਗਲੀ 'ਚ ਤਾਂ ਇਹ ਆਏ ਨਹੀਂ। ਲਾਈਟਾਂ ਬੰਦ ਪਈਆਂ, ਸੜਕ ਦਾ ਤੁਸੀਂ ਹਾਲ ਦੇਖ ਲਓ ਕਿਆ ਹੈ, ਤੇ ਹੋਦੀਆਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਆਪਣੇ ਪੈਸਿਆਂ ਨਾਲ ਬਣਾਈਆਂ। ਕਿਆ ਇਸ ਕਰਕੇ ਇਹਨਾਂ ਨੇ ਵੋਟਾਂ ਪਾਈਆਂ ਸੀਗੀਆਂ? ਇਹ ਸਵਾਲ ਹੈ। ਤੇ ਕਮੈਂਟ 'ਚ ਤੁਸੀਂ ਦੱਸੋ ਕਿ ਤੁਹਾਡੇ ਵਾਰਡ ਦਾ ਕਿਆ ਹਾਲ ਹੈ। ਤੇ ਇਹਨਾਂ ਨੇ ਇੱਕ ਆਰੋਪ ਇਹ ਵੀ ਐਮਸੀ ਤੇ ਵੀ ਲਾਇਆ ਕਿ ਐਮਸੀ ਆਪਣੇ ਮਤਲਬ ਲਈ ਗਏ ਹੋਣੇ, ਆਪਣੇ ਮਤਲਬ ਲਈ ਵਾਪਸ ਆਏ ਆ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਹੈ। ਹੁਣ ਦੇਖਾਂਗੇ ਕਿ ਐਮਸੀ ਸਾਹਿਬ ਕਿਹੜੀ ਇਹੋ ਜੀ ਸੋਚ ਰੱਖਦੇ ਆ ਕਿ ਇਹਨਾਂ ਦਾ ਕੰਮ ਕਰਾਉਣਗੇ ਤੇ ਇਹਨਾਂ ਦੀਆਂ ਸੜਕਾਂ ਬਣਵਾਉਣਗੇ ਤੇ ਇਹਨਾਂ ਨੂੰ ਜਿਹੜੀ ਜਿਹੜੀ ਦਿੱਕਤ ਆ ਰਹੀ ਹੈ ਉਹ ਪੂਰੀ ਕਰਾਉਣਗੇ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, action Punjab web news channel, Rajpura.